ਮੈਨੂੰ ਲੱਗਦਾ ਜਿਹੜੇ ਮਰੀਆਂ ਜ਼ਮੀਰਾਂ ਵਾਲੇ ਭ੍ਰਿਸ਼ਟ ਮਾੜੇ ਅਫਸਰ ਆ, ਉਹਨਾਂ ਨੂੰ ਵੀ ਇਸ ਵਾਰਦਾਤ ਦੇ ਉੱਤੇ ਸ਼ਰਮ ਆ ਗਈ ਹੋਊ, ਜਦੋਂ ਛੱਬੀ ਘੰਟਿਆਂ ਬਾਅਦ ਮੁਕੱਦਮਾ ਦਰਜ ਹੋਇਆ। ਛੱਬੀ ਘੰਟਿਆਂ ਬਾਅਦ ਗਰੀਬਾਂ ਦੇ ਅੱਠ ਸਾੜੇ ਘਰਾਂ ਦਾ ਜਿਹੜਾ ਸੇਕ ਹੈ, ਲੋਕ ਇੰਨੇ ਬੇਸ਼ਰਮ ਹੋ ਗਏ, ਅਫਸਰ ਇੰਨੇ ਬੇਸ਼ਰਮ ਹੋ ਗਏ, ਸਰਕਾਰ ਇੰਨੀ ਬੇਸ਼ਰਮ ਹੋ ਗਈ। ਪੋਹ ਦਾ ਮਹੀਨਾ ਸੀ ਸ਼ਾਇਦ, ਉਹਨੂੰ ਇੱਕ ਇਹਨਾਂ ਨੇ ਧੂਣੀ ਦੀ ਤਰ੍ਹਾਂ ਸੇਕਿਆ, ਇਹ ਸੇਕ ਦਾ ਸਿਰਫ ਆਨੰਦ ਲਿਆ ਗਿਆ। ਜਿਹੜੀ ਬਠਿੰਡਾ ਪੁਲਿਸ ਆ ਸਾਡੀ ਜਾਂ ਪੰਜਾਬ ਸਰਕਾਰ ਹੈ, ਇੱਥੇ ਵਧਾਈ ਦੀ ਪਾਤਰ ਹੈ। ਤੁਸੀਂ ਪੁੱਛੋਗੇ ਵਧਾਈ ਦੀ ਪਾਤਰ ਕਿਵੇਂ ਹੈ? ਵਧਾਈ ਦੀ ਪਾਤਰ ਇਹ ਹੈ ਵੀ ਜਿਹਦੇ ਨਾਲ ਦੇਸ਼ ਹਿੱਲ ਜਾਣਾ ਚਾਹੀਦਾ ਸੀ, ਜਿਹੜੀ ਘਟਨਾ ਦੇ ਨਾਲ ਦੇਸ਼ ਹਿੱਲ ਜਾਣਾ ਚਾਹੀਦਾ ਸੀ, ਇਹਨਾਂ ਨੇ ਪਿੰਡ ਚੋਂ ਬਾਹਰ ਨਹੀਂ ਆਉਣ ਦਿੱਤੀ ਘਟਨਾ, ਬਠਿੰਡਾ ਵੀ ਨਹੀਂ ਹਿੱਲਿਆ। ਉਹ ਕਹਿੰਦੇ ਵੀ ਉਹ ਕਹਿੰਦਾ ਵੀ ਮੇਰੇ ਨਾਲ ਰੰਜਿਸ਼ ਸੀ ਤੇ ਮੈਂ ਘਰ ਸਾੜ ਤੇ। ਪੁਲਿਸ ਕਸਟਡੀ ਦੇ ਵਿੱਚ ਉਹ ਬੰਦਾ ਕਹਿੰਦੇ ਕੈਮਰਿਆਂ ਮੂਹਰੇ ਆ ਕੇ ਇਹ ਗੱਲ ਬੋਲ ਰਿਹਾ। ਤੇ ਜੇ ਗੱਲ ਹੋਈ ਹੈ, ਤੁਹਾਨੂੰ ਲੱਗਦਾ ਇਹ ਤੋਂ ਵੱਧ ਸ਼ਰਮ ਦੀ ਗੱਲ ਕੋਈ ਹੋ ਸਕਦੀ ਹੈ ਸਿਸਟਮ ਵਾਸਤੇ, ਪੁਲਿਸ ਵਾਸਤੇ? ਹੁਣ ਨਹੀਂ ਇਹਨਾਂ ਤੋਂ ਬਰਾਮਦਗੀ ਵੇਲੇ ਕੁਝ ਹੋਇਆ, ਹੁਣ ਨਹੀਂ ਇਹਨਾਂ ਤੋਂ ਰਿਮਾਂਡ ਤੇ ਲੈ ਕੇ ਕੁਝ ਹੋਇਆ, ਉਹਨਾਂ ਨੂੰ ਬਹੁਤ ਵੀਆਈਪੀ ਟਰੀਟਮੈਂਟ ਦਿੱਤਾ ਜਾ ਰਿਹਾ ਅੰਦਰ। ਤਾਂ ਹੁਣ ਇੱਕ ਸੋਸ਼ਲ ਮੀਡੀਆ ਦਾ ਸਿਸਟਮ ਖੜਾ ਕੀਤਾ ਗਿਆ ਵੀ ਉਹਦੇ ਉੱਤੇ ਆਪਦੀ ਛਾਪ ਵਧੀਆ ਬਣਾ ਕੇ ਰੱਖਣੀ ਹੈ, ਗਰਾਊਂਡ ਲੈਵਲ ਤੇ ਅੱਗ ਲੱਗਦੀ ਹੈ ਤਾਂ ਲੱਗ ਜੇ, ਜਿਹਨੂੰ ਬਠਿੰਡਾ ਪੁਲਿਸ ਸਾਫ਼ ਦਰਸਾਉਂਦੀ ਹੈ। ਐਸਐਸਪੀ ਸਾਹਿਬ ਦੇ ਹੁਕਮਾਂ ਤੇ ਚਲਾਈ ਗਈ ਫਲਾਨੀ ਮੁਹਿੰਮ ਦੇ ਤਹਿਤ ਫਲਾਨੇ ਬੰਦੇ ਫੜੇ ਜੀ, ਫਲਾਨੇ ਬੰਦੇ ਫੜੇ ਜੀ। ਤੇ ਜਦੋਂ ਇਹੋ ਜਿਹਾ ਕਾਂਡ ਹੋ ਜਾਂਦਾ, ਜਦੋਂ ਇਹੋ ਜਿਹੀ ਨਲਾਇਕੀ ਹੁੰਦੀ ਹੈ, ਉਦੋਂ ਨਹੀਂ ਕਹਿੰਦੇ ਵੀ ਇਹ ਐਸਐਸਪੀ ਸਾਹਿਬ ਨੇ ਚੁਸਤ ਦਰੁਸਤ ਕਰਤਾ ਸੀ ਤਾਂ ਬੜਾ ਤਾਂ ਤਾਂ ਕੁਝ ਹੋਇਆ। ਜੀਓ ਰੈਂਕ ਦੇ ਬੰਦੇ ਆ ਜਿਹੜੇ ਅਫਸਰ ਹੈ, ਤੁਹਾਨੂੰ ਲੱਗਦਾ ਹੁਣ ਇਹ ਉੱਠ ਕੇ ਆਪ ਉੱਥੇ ਜਾਂਦੇ? ਠੰਡ ਬਾਹਲੀ ਸੀ ਨਾ ਜੀ, ਜਦੋਂ ਠੰਡ ਬਾਹਲੀ ਸੀ ਜਾਂ ਐਮਐਲਏ ਸਾਹਿਬ ਦਾ ਪ੍ਰੈਸ਼ਰ ਜ਼ਿਆਦਾ ਸੀ ਜਾਂ ਸਰਕਾਰ ਵੱਲੋਂ ਐਮਐਲਏ ਨੂੰ ਥਾਪੀਆਂ ਦਿੱ ਤਾਂ ਇਹ ਜਿਹੜੀਆਂ ਬਿੱਲੀਆਂ ਇਸ time Bhagwant Mann and Kejriwal team, ਇਹਨਾਂ ਦੀ ਲੜਾਈ ਦੇ ਵਿੱਚ ਇਸ ਟਾਈਮ ਐਮਐਲਏ ਪੂਰੀ ਮਲਾਈ ਖਾ ਰਹੇ ਆ। ਐਮਐਲਏ ਮਲਾਈ ਖਾ ਰਹੇ ਆ ਵੀ ਉਹ ਕਹਿੰਦਾ ਵੀ ਮੈਂ ਐਮਐਲਏ ਵੱਧ ਪੱਟ ਲਾਂ, ਉਹ ਕਹਿੰਦਾ ਐਮਐਲਏ ਮੈਂ ਵੱਧ ਪੱਟ ਲਾਂ। ਪੰਜਾਬ 'ਚ ਕਿਤੇ ਦੇਖ ਲਓ, ਜਦੋਂ ਦਲਿਤਾਂ ਵਾਲਾ ਕਾਂਡ ਹੋ ਜਾਂਦਾ ਕੋਈ ਮੁੱਦਾ ਹੀ ਨਹੀਂ ਚੱਕਦਾ ਯਾਰ। ਇੱਥੋਂ ਤੱਕ ਕਿ ਸਾਡੇ ਦਲਿਤ ਭਰਾ ਕਿਸਾਨ ਅੰਦੋਲਨ ਤੋਂ ਬਾਅਦ ਵੀ ਆ ਕੇ ਪਿੱਟੇ ਸੀ ਵੀ ਜਦੋਂ ਜਾਣ ਵੇਲੇ ਸੀ ਅਸੀਂ ਕਿਸਾਨ ਸੀ ਸਾਰੇ, ਤੇ ਆਉਣ ਵੇਲੇ ਅਸੀਂ ਜੱਟ ਤੇ ਲੇਬਰ ਅੱਡ ਹੋ ਗਏ। ਤੁਸੀਂ ਦੇਖੋ ਕਹਿੰਦੇ ਪੰਜਾਹ ਦਿਨਾਂ ਦੇ ਵਿੱਚ ਬਾਰਾਂ ਗ੍ਰਨੇਡ, ਬਾਰਾਂ ਗ੍ਰਨੇਡ ਥਾਣਿਆਂ ਦੇ ਉੱਤੇ। ਤੇ ਉੱਥੇ ਹੁਣ ਕਹਿੰਦੇ ਡੀਜੀਪੀ ਸਾਹਿਬ ਨੇ ਉਹ ਹੁਕਮ ਦਿੱਤਾ, ਜਾਲੀਆਂ ਲਾਉਂਦੇ ਫਿਰਦੇ ਥਾਣਿਆਂ ਦੇ ਉੱਤੇ। ਸਾਡੀ ਰਾਖੀ ਜਿਹੜੀ ਪੁਲਿਸ ਹੈ, ਉਹਨੂੰ ਜੇ ਜਾਲੀਆਂ ਦੀ ਲੋੜ ਹੈ, ਕੋਈ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਉਹ ਲਾਉਣੀ ਹੈ, ਤਾਂ ਸਾਨੂੰ ਮੈਂ ਮੈਂ ਕਹਿੰਦਾ ਠੀਕਰੀ ਪਹਿਰਾ ਲਾਉਣ ਲੱਗ ਜਾਂਦੇ ਆ ਥਾਣਿਆਂ ਦੇ ਮੂਹਰੇ ਅਸੀਂ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਹੋਈ ਘਟਨਾ ਤੁਸੀਂ ਸਾਰੇ ਜਾਣਦੇ ਹੋ, ਕਿਵੇਂ ਘਰਾਂ ਨੂੰ ਅੱਗ ਲਗਾਈ ਗਈ, ਕਿਵੇਂ ਉਸ ਤੋਂ ਬਾਅਦ ਪੁਲਿਸ ਕਾਰਵਾਈ ਕਰਦੀ ਹੈ ਜਦ ਖਬਰਾਂ ਮੀਡੀਆ ਦੇ ਵਿੱਚ ਆਉਂਦੀਆਂ, ਜਦ ਚਰਚਾ ਛਿੜਦੀ ਹੈ।
ਕੀ ਪੁਲਿਸ ਦੀ ਕਾਰਵਾਈ ਜਿਹੜੀ ਹੈ ਉਹ ਸੰਤੁਸ਼ਟ ਹੈ, ਉਸ ਤੋਂ ਲੋਕ ਸੰਤੁਸ਼ਟ ਹੈ? ਉਹ ਕਾਰਵਾਈ ਸ- ਜਿਹੜੀ ਤਰੀਕੇ ਨਾਲ ਕੀਤੀ ਗਈ, ਜਿੰਨੇ ਸਮੇਂ ਤੱਕ ਕੀਤੀ ਗਈ, ਉਹ ਸਹੀ ਹੋਈ ਹੈ? ਹੁਣ ਤੱਕ ਜਿੰਨਾ ਕੁਝ ਉਸ ਮਾਮਲੇ ਦੇ ਵਿੱਚ, ਉਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਕੀਤਾ ਹੈ, ਉਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਐਡਵੋਕੇਟ ਸੰਦੀਪ ਪਾਠਕ ਹੋਣਗੇ। ਪਹਿਲਾਂ ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕਿਵੇਂ ਦੇਖਦੇ ਹੋ ਜਿਹੜਾ ਦਾਨ ਸਿੰਘ ਵਾਲਾ ਦੇ ਵਿੱਚ ਘਟਨਾ ਹੁੰਦੀ ਹੈ, ਉਹਦੀ ਐਫ ਆਈ ਆਰ ਜਿਹੜੀ ਲਾਂਚ ਹੁੰਦੀ ਹੈ, ਉਸ ਤੋਂ ਬਾਅਦ ਜਿ- ਜਿਵੇਂ ਜਿਵੇਂ ਤਫਤੀਸ਼ ਹੁੰਦੀ ਹੈ ਜਾਂ ਜੋ ਜੋ ਪੁਲਿਸ ਕਾਰਵਾਈ ਕਰਦੀ ਹੈ, ਉਹ ਸਾਰੀ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮਨਿੰਦਰ ਜੀ, ਅੱਜ ਤੱਕ ਜਦੋਂ ਦਾ ਇਹ ਮੁਲਕ ਆਜ਼ਾਦ ਹੋਇਆ, ਪੰਜਾਬ ਦੇ ਵਿੱਚ ਇਹ ਪਹਿਲੀ ਘਟਨਾ ਵੀ ਅੱਠ ਘਰਾਂ ਨੂੰ ਸਮੂਹਿਕ ਰੂਪ ਦੇ ਵਿੱਚ ਅੱਗ ਲਾ ਦਿੱਤੀ ਗਈ ਹੋਵੇ। ਅੱਗ ਜਿਹੜੀ ਲਾਈ ਗਈ, ਉਹਨੇ ਜਿਹੜੀ ਕਾਰਵਾਈ, ਉਹਨੇ ਜਿਹੜਾ ਕੁਝ ਕਰਨਾ ਸੀ ਆਪਦਾ ਕਰਤਾ। ਅਸੀਂ ਇਸ ਗੱਲ ਪਿੱਛੇ ਬਿਲਕੁਲ ਨਹੀਂ ਜਾਂਦੇ ਕਿ ਇਹ ਨਸ਼ੇ ਦਾ ਮਸਲਾ ਸੀ ਜਾਂ ਇਹ ਆਪਸੀ ਰੰਜਿਸ਼ ਸੀ। ਹਾਲਾਂਕਿ ਪੁਲਿਸ ਵੱਲੋਂ ਇਹਨੂੰ ਇਹੀ ਪਹਿਲਾਂ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਗਈ ਫਲਾਨਾ ਜੀ ਢਮਕਾਨਾ, ਉਹ ਮੈਂ ਮੰਨਦਾ ਕਿ ਸਿਰਫ ਧਿਆਨ ਭਟਕਾਉਣਾ ਸੀ। ਇਹ ਪੁਲਿਸ ਦੀ ਤਾਂ ਮੈਂ ਬਾਅਦ ਚੋਂ ਗੱਲ ਕਰੂੰ। ਮੈਨੂੰ ਲੱਗਦਾ ਸਾਡੇ ਲਈ, ਪੰਜਾਬ ਲਈ ਇਹ ਸ਼ਰਮ ਦੀ ਗੱਲ ਹੈ, ਜਿੱਥੇ ਅੱਠ ਗਰੀਬੜਿਆਂ ਦੇ ਘਰ ਉਜਾੜ ਦਿੱਤੇ ਗਏ, ਅੱਗ ਲਾ ਕੇ ਸਾੜ ਤੇ ਘਰ ਉਹ, ਉਹਨਾਂ ਨੂੰ ਸਬਕ ਸਿਖਾਇਆ ਗਿਆ, ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਉਹ ਪੰਜਾਬ 'ਚ ਰਹਿੰਦੇ ਹੋ ਜਿੱਥੇ ਕਿਸ ਤਰ੍ਹਾਂ ਕਿਵੇਂ ਬੇਦਰਦੀ ਦੇ ਨਾਲ ਅਸੀਂ ਕਿਸੇ ਨਾਲ ਕੁਝ ਵੀ ਕਰ ਸਕਦੇ ਹਾਂ, ਕਿਸੇ ਨਾਲ ਕੁਝ ਵੀ ਹੋ ਸਕਦਾ, ਇਹ ਇਹ ਦਰਸਾਇਆ ਗਿਆ। ਤੇ ਮੈਂ ਮੈਂ ਪੰਜਾਬੀ ਹੋਣ ਦੇ ਨਾਤੇ, ਪੰਜਾਬ ਦਾ ਜੰਪਲ ਹੋਣ ਦੇ ਨਾਤੇ, ਮਤਲਬ ਮੈਂ ਕਹਿੰਦਾ ਵੀ ਸਾਨੂੰ ਇਸ ਚੀਜ਼ ਦੇ ਉੱਤੇ ਬੜੀ ਸ਼ਰਮ ਆਉਂਦੀ ਹੈ ਵੀ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ, ਹੱਸਦਾ ਵਸਦਾ ਪੰਜਾਬ, ਉਹਦੇ ਵਿੱਚ ਜਿਹੜਾ ਇਹ ਕਾਂਡ ਹੋਇਆ। ਸਭ ਤੋਂ ਪਹਿਲਾਂ ਤਾਂ ਸਾਨੂੰ ਪੰਜਾਬੀਆਂ ਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਤੇ ਸਾਨੂੰ ਮਤਲਬ ਇਹ ਇਹ ਆਪਣੇ ਆਪ ਤੋਂ ਕਹਿ ਲਓ ਜਾਂ ਇਸ ਸਮਾਜ ਤੋਂ ਮਾਫੀ ਮੰਗਣੀ ਚਾਹੀਦੀ ਹੈ ਵੀ ਇਹ ਕੀ ਹੋ ਗਿਆ, ਇਸ ਤਰ੍ਹਾਂ ਲੋਕਾਂ ਨੇ ਸੋਚ ਕਿਵੇਂ ਲਿਆ ਜਿਹੜਾ ਕੁਝ ਕੀਤਾ ਗਿਆ। ਉਦੋਂ ਬਾਅਦ ਜਿਹੜੀ ਪੁਲਿਸ ਦੀ ਗੱਲ ਆਉਂਦੀ ਹੈ, ਦੇਖੋ ਹਰੇਕ ਮਹਿਕਮੇ ਵਿੱਚ ਚੰਗੇ ਮਾੜੇ ਬੰਦੇ ਹੁੰਦੇ ਆ। ਅਸੀਂ ਚੰਗੇ ਇਮਾਨਦਾਰ ਅਫਸਰਾਂ ਜਾਂ ਮੁਲਾਜ਼ਮਾਂ ਦੀ ਗੱਲ ਨਹੀਂ ਕਰਦੇ। ਮੈਨੂੰ ਲੱਗਦਾ ਜਿਹੜੇ ਮਰੀਆਂ ਜ਼ਮੀਰਾਂ ਵਾਲੇ ਭ੍ਰਿਸ਼ਟ ਮਾੜੇ ਅਫਸਰ ਆ ਜਾਂ ਮੁਲਾਜ਼ਮ ਨੇ, ਉਹਨਾਂ ਨੂੰ ਵੀ ਇਸ ਵਾਰਦਾਤ ਦੇ ਉੱਤੇ ਸ਼ਰਮ ਆ ਗਈ ਹੋਊ ਜਦੋਂ ਛੱਬੀ ਘੰਟਿਆਂ ਬਾਅਦ ਮੁਕੱਦਮਾ ਦਰਜ ਹੋਇਆ। ਛੱਬੀ ਘੰਟਿਆਂ ਬਾਅਦ। ਜਦੋਂ ਤੁਸੀਂ ਕਿਸੇ ਕਾਨੂੰਨ ਦੇ ਜਾਣਕਾਰ ਨਾਲ ਗੱਲ ਕਰੋਗੇ ਜਾਂ ਕਿਸੇ ਪੁਲਿਸ ਅਫਸਰ ਨਾਲ ਹੀ ਗੱਲ ਕਰੋਗੇ, ਐਫ ਆਈ ਆਰ ਦੀ ਦੇਰੀ ਮੁਕੱਦਮੇ ਲਈ ਕਿੰਨੀ ਘਾਤਕ ਸਾਬਤ ਹੁੰਦੀ ਹੈ, ਇਹ ਇਹ ਕਦੇ ਕਿਸੇ ਨਾਲ ਡਿਸਕਸ ਤੁਸੀਂ ਕਰਕੇ ਦੇਖਿਓ। ਮੁਕੱਦਮੇ ਨੂੰ ਪਹਿਲਾਂ ਤਾਂ ਇਹਨਾਂ ਦੀ ਕੋਸ਼ਿਸ਼ ਸੀ ਵੀ ਮੁਕੱਦਮਾ ਦਰਜ ਹੀ ਨਾ ਕੀਤਾ ਜਾਵੇ ਯਾਰ। ਮੈਂ ਕੱਲ੍ਹ ਇੱਕ ਬੜੇ ਦੁਖੀ ਮਨ ਦੇ ਨਾਲ ਲਾਈਵ ਹੋਇਆ, ਇੱਕ ਮੈਂ ਪੋਸਟ ਵੀ ਪਾਈ ਸੀ ਜਿਹੜਾ ਲਾਈਵ ਦੇ ਉੱਤੇ ਮੈਂ ਲਿਖਿਆ ਸੀ ਆਰਟੀਕਲ ਵੀ, ਉਹ ਅੱਠ ਗਰੀਬਾਂ ਦੇ ਅੱਠ ਸਾੜੇ ਘਰਾਂ ਦਾ ਜਿਹੜਾ ਸੇਕ ਹੈ, ਲੋਕ ਇੰਨੇ ਬੇਸ਼ਰਮ ਹੋ ਗਏ, ਅਫਸਰ ਇੰਨੇ ਬੇਸ਼ਰਮ ਹੋ ਗਏ, ਸਰਕਾਰ ਇੰਨੀ ਬੇਸ਼ਰਮ ਹੋ ਗਈ। ਪੋਹ ਦਾ ਮਹੀਨਾ ਸੀ ਸ਼ਾਇਦ, ਉਹਨੂੰ ਇੱਕ ਇਹਨਾਂ ਨੇ ਧੂਣੀ ਦੀ ਤਰ੍ਹਾਂ ਸੇਕਿਆ। ਇਹ ਸੇਕ ਦਾ ਸਿਰਫ ਆਨੰਦ ਲਿਆ ਗਿਆ। ਇਹ ਸੇਕ ਉਹ ਸੇਕ ਨਹੀਂ ਸੀ ਜਿਹਦੇ ਨਾਲ ਸ਼ਰਮ ਨਾਲ ਉੱਠ ਕੇ ਆਪਦੇ ਘਰਾਂ ਚੋਂ ਬਾਹਰ ਆ ਜਾਂਦੇ। ਇਹ ਉਹ ਸੇਕ ਨਹੀਂ ਸੀ ਜਿਨ੍ਹਾਂ ਨਾਲ ਇਹਨਾਂ ਦੇ ਜ਼ਮੀਰ ਜਾਗਦੇ ਜਾਂ ਜਿਨ੍ਹਾਂ ਨੂੰ ਨਾਲ ਇਹਨਾਂ ਨੂੰ ਆਪਦੀ ਕੁਰਸੀ ਦਾ ਕੋਈ ਫਿਕਰ ਹੁੰਦਾ, ਆਪਦੇ ਅਹੁਦੇ ਦਾ ਫਿਕਰ ਹੁੰਦਾ ਵੀ ਨਹੀਂ, ਸਾਡੀ ਇੱਥੇ ਮੁੱਢਲੀ ਜ਼ਿੰਮੇਵਾਰੀ ਕੀ ਬਣਦੀ ਹੈ। ਇਹ ਇਹ ਅੱਠ ਘਰਾਂ ਦੀ ਉਹ ਨੂੰ ਜਿਹੜਾ ਸਾੜਿਆ ਗਿਆ, ਉਹਨਾਂ ਨੂੰ ਸੇਕਿਆ ਗਿਆ ਹਰੇਕ ਬੰਦੇ ਵੱਲੋਂ ਅੱਡ ਅੱਡ ਤਰ੍ਹਾਂ ਨਾਲ। ਉੱਥੇ ਇਹ ਹਾਲਾਤ ਬਣਾ ਦਿੱਤੇ ਗਏ ਵੀ ਮਤਲਬ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਸੀ ਪੂਰਾ। ਤੇ ਪਰ ਇਹ ਮੈਂ ਕਿਹਾ ਜਿਹੜੀ ਬਠਿੰਡਾ ਪੁਲਿਸ ਆ ਸਾਡੀ ਜਾਂ ਪੰਜਾਬ ਸਰਕਾਰ ਹੈ, ਇੱਥੇ ਵਧਾਈ ਦੀ ਪਾਤਰ ਹੈ। ਤੁਸੀਂ ਪੁੱਛੋਗੇ ਵਧਾਈ ਦੀ ਪਾਤਰ ਕਿਵੇਂ ਹੈ? ਵਧਾਈ ਦੀ ਪਾਤਰ ਇਹ ਹੈ ਵੀ ਜਿਹਦੇ ਨਾਲ ਦੇਸ਼ ਹਿੱਲ ਜਾਣਾ ਚਾਹੀਦਾ ਸੀ, ਜਿਹੜੀ ਘਟਨਾ ਦੇ ਨਾਲ ਦੇਸ਼ ਹਿੱਲ ਜਾਣਾ ਚਾਹੀਦਾ ਸੀ, ਇਹਨਾਂ ਨੇ ਪਿੰਡ ਚੋਂ ਬਾਹਰ ਨਹੀਂ ਆਉਣ ਦਿੱਤੀ ਘਟਨਾ, ਬਠਿੰਡਾ ਵੀ ਨਹੀਂ ਹਿੱਲਿਆ। ਇਹ ਇੱਥੇ ਵਧਾਈ ਦੇ ਪਾਤਰ ਹੈ। ਮੈਂ ਕਹਿਣਾ ਹੁੰਨਾ ਵੀ ਜਿਹੜੀ ਸਟੇਟ ਹੈ, ਜਿਹੜੀ ਪੁਲਿਸ ਹੈ, ਇਹਨੇ ਜਿਹੜੀ ਹੁਣ ਮਹਾਰਤ ਹਾਸਲ ਕਰ ਲਈ, ਉਹ ਲੋਕਾਂ ਨੂੰ ਇਨਸਾਫ ਦਿਵਾਉਣ 'ਚ ਨਹੀਂ, ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣ 'ਚ ਨਹੀਂ, ਲੋਕਾਂ ਦੀ ਆਵਾਜ਼ ਨੂੰ ਕਿਵੇਂ ਦਬਾਉਣਾ, ਸਰਕਾਰ ਦੀ ਜਿਹਦੇ ਵਿੱਚ ਬੇਇੱਜ਼ਤੀ ਹੁੰਦੀ ਹੈ, ਸਰਕਾਰ ਦਾ ਜਿਹਦੇ ਵਿੱਚ ਜਿਹਦੇ 'ਚ ਬਿਲਕੁਲ ਜ਼ੀਰੋ ਸਾਬਤ ਹੁੰਦੀ ਹੈ, ਜਿਹਦੇ ਵਿੱਚ ਪੁਲਿਸ ਦੀ ਨਲਾਇਕੀ ਸਾਹਮਣੇ ਆਉਂਦੀ ਹੈ, ਜਿਹੜੇ ਬੰਦੇ ਸਮਾਜ ਲਈ ਆਵਾਜ਼ ਉਠਾਉਂਦੇ ਆ, ਉਹ ਆਵਾਜ਼ਾਂ ਨੂੰ ਕਿਵੇਂ ਦਬਾਉਣਾ, ਕਿਵੇਂ ਕੁਚਲਣਾ ਉਹਨਾਂ ਆਵਾਜ਼ਾਂ ਨੂੰ, ਲੋਕਾਂ ਦੇ ਦਿਲ ਵਿੱਚ ਸਹਿਮ ਕਿਵੇਂ ਪੈਦਾ ਕਰਨਾ, ਇਹਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਮਹਾਰਤ ਹਾਸਲ ਕਰ ਲਈ, ਜਿਹਦਾ ਮੇਨ ਹੈੱਡਕੁਆਟਰ ਉਹ ਬਠਿੰਡਾ ਬਣ ਚੁੱਕਿਆ ਹੁਣ। ਬਠਿੰਡਾ ਛੱਬੀ ਘੰਟੇ ਕੋਈ ਐਫ ਆਈ ਆਰ ਨਹੀਂ ਦਰਜ। ਉਦੋਂ ਬਾਅਦ ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਨਸ਼ੇ ਵਾਲੀ ਘਟਨਾ ਜੀ, ਇਹ ਆਪਸੀ ਰੰਜਿਸ਼ ਹੈ ਜੀ, ਕੁਛ ਵੀ ਹੋਵੇ, ਮੈਂ ਕਹਿੰਦਾ ਕਿਸੇ ਵੀ ਲੈਵਲ ਦੀ ਕੋਈ ਦੁਸ਼ਮਣੀ ਹੋਵੇ, ਚਾਹੇ ਕਿਸੇ ਵੀ ਲੈਵਲ ਦੀ ਕੋਈ ਘਟਨਾ ਹੋਵੇ, ਜਿਹੜਾ ਅੱਠ ਘਰਾਂ ਨੂੰ ਸਾੜਨਾ, ਉਹ ਸਾੜ ਕੇ ਕੀ ਸਾਬਤ ਕੀਤਾ ਗਿਆ? ਉਹਦਾ ਮੁਕੱਦਮਾ ਦਰਜ ਨਾ ਕਰਨਾ ਕੀ ਸਾਬਤ ਕਰਦਾ? ਸਟੇਟ ਲੈਵਲ ਤੇ ਕਿਸੇ ਮਿਨਿਸਟਰ ਦਾ, ਸਰਕਾਰ ਦੇ ਨੁਮਾਇੰਦੇ ਦਾ ਉੱਥੇ ਜਾਣਾ ਦੂਰ ਦੀ ਗੱਲ ਹੈ, ਜ਼ਿਲ੍ਹਾ ਪ੍ਰਸ਼ਾਸਨ ਦਾ ਹੀ ਉੱਥੇ ਕਿਸੇ ਪ੍ਰਸ਼ਾਸਨ ਨਾ ਪਹੁੰਚਣਾ ਕੀ ਦਰਸਾਉਂਦਾ? ਸਾਬਤ ਕੀ ਕਰਨਾ ਚਾਹ ਰਹੀ ਹੈ ਸਰਕਾਰ ਮਨਿੰਦਰ ਜੀ? ਪੁਲਿਸ ਜਿਹੜੀ ਹੈ ਸਾਡੀ ਕੀ ਸਾਬਤ ਕਰਨਾ ਚਾਹ ਰਹੀ ਹੈ? ਤੁਹਾਡਾ ਬਹੁਤ ਕੰਟਰੋਲ ਹੈ ਯਾਰ ਜਥੇਬੰਦੀਆਂ ਤੇ, ਤੁਹਾਡਾ ਬਹੁਤ ਕੰਟਰੋਲ ਹੈ ਸਮਾਜ ਦੇ ਉਹਨਾਂ ਬੰਦਿਆਂ ਤੇ ਜਿਹੜੇ ਕੁਝ ਕਰ ਸਕਦੇ ਆ, ਜਿਹੜੇ ਲੋਕਾਂ ਨੂੰ ਇਕੱਠੇ ਕਰ ਸਕਦੇ ਆ।
ਤੁਸੀਂ ਹੁਣ ਲੋਕਾਂ ਨੂੰ ਮੈਨੇਜ ਕਰਨ ਦੀ, ਇਹਨਾਂ ਨੂੰ ਮੈਨੂੰ ਲੱਗਦਾ ਮੈਨੇਜ ਕਰਨ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਜੇ ਕੁਛ ਸ਼ਹਿਰ ਦੇ ਵਿੱਚ, ਸਟੇਟ ਦੇ ਵਿੱਚ ਵੱਡਾ ਹੁੰਦਾ, ਉਹਦੇ ਲਈ ਲੋਕ ਇਕੱਠੇ ਨਾ ਹੋਣ, ਉਹਦੇ ਲਈ ਕੋਈ ਹਾਅ ਦਾ ਨਾਅਰਾ ਨਾ ਮਾਰ ਲੇ, ਉਹਦੇ ਲਈ ਚਾਰ ਕੋਈ ਸਮਾਜ ਸੇਵੀ, ਕੋਈ ਚਾਰ ਜਥੇਬੰਦੀਆਂ ਦੇ ਬੰਦੇ ਇਕੱਠੇ ਹੋ ਕੇ ਕੋਈ ਕੰਮ ਨਾ ਕਰ ਲੈਣ। ਤਾਂ ਇਹ ਇਹ ਜਿਹੜਾ ਕੰਮ ਹੈ, ਇਹ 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 ਪੰਜਾਬ ਦਾ ਸਿਰ ਝੁਕਾਉਂਦਾ। ਇਹ ਜਿਹੜਾ ਉਹ ਅੱਠ ਘਰਾਂ ਨੂੰ ਸਾੜਨਾ, ਪੰਜਾਬ ਦਾ ਘਰ, ਪੰਜਾਬ ਦਾ ਸਿਰ ਝੁਕਾਉਂਦਾ, ਹਰੇਕ ਪੰਜਾਬੀ ਦਾ ਸਿਰ ਝੁਕਾਉਂਦਾ। ਤੇ ਇਸ ਚੀਜ਼ ਤੇ ਮਤਲਬ ਮੈਂ ਇਹੀ ਕਹੂੰਗਾ, ਸਾਨੂੰ ਸਭ ਨੂੰ ਰਲ ਕੇ ਮਾਫੀ ਮੰਗਣ ਦੀ ਲੋੜ ਹੈ ਉਹਨਾਂ ਗਰੀਬੜਿਆਂ ਤੋਂ ਜਿਨ੍ਹਾਂ ਦੇ ਪੋਹ ਮਾਘ ਦੇ ਮਹੀਨੇ ਦੇ ਵਿੱਚ ਯਾਰ ਅਸੀਂ ਘਰ ਸਾੜਤੇ, ਜਿਨ੍ਹਾਂ ਦੇ ਪੋਹ ਮਾਘ ਦੇ ਮਹੀਨੇ ਦੇ ਵਿੱਚ ਘਰ ਸਾੜੇ, ਛੋਟੇ ਛੋਟੇ ਬੱਚੇ ਸੀ, ਪੰਜ ਉੱਥੇ ਬੰਦੇ ਜ਼ਖਮੀ ਹੋਏ, ਫਿਲਮੀ ਸਟਾਈਲ ਦੇ ਵਿੱਚ ਉਸ ਘਰ ਦੇ ਵਿੱਚ ਵੜੇ, ਵੱਢ ਟੁੱਕ ਕੀਤੀ, ਘਰ ਦੇ ਵਿੱਚ ਜਿਹੜਾ ਸਮਾਨ ਕਹਿੰਦੇ ਚੋਰੀ ਕਰਨਾ ਸੀ, ਖੋਹਣਾ ਸੀ, ਉਹ ਖੋਹਿਆ, ਜਿਹੜਾ ਕੀਮਤੀ ਸਮਾਨ ਕੱਢ ਲਿਆ ਗਿਆ, ਸਮਾਨ ਜਿਹੜਾ ਨਹੀਂ ਨਾਲ ਲਿਜਾਇਆ ਜਾ ਸਕਦਾ ਸੀ ਉਹਨੂੰ ਤਲਵਾਰਾਂ ਨਾਲ, ਗੰਡਾਸਿਆਂ ਨਾਲ, ਰੇਂਗਲਿਆਂ ਨਾਲ ਭੰਨ ਤੋੜ ਦਿੱਤਾ। ਉਸ ਤੋਂ ਬਾਅਦ ਜਿਹੜਾ ਕੁਝ ਬਚਿਆ ਉਹਨੂੰ ਫੂਕਤਾ। ਤਾਂ ਇਹ ਸਾਡੀ ਬਠਿੰਡਾ ਪੁਲਿਸ ਦੀ ਕਰਤੂਤ ਹੈ ਵੀ ਇਹਨਾਂ ਨੇ ਕੀ ਇਹਨਾਂ ਦਾ ਕ੍ਰਾਈਮ ਦੇ ਉੱਤੇ ਕੰਟਰੋਲ ਹੈ। ਜੇ ਕੋਈ ਕ੍ਰਾਈਮ ਹੋ ਗਿਆ, ਦੇਖੋ ਪੁਲਿਸ ਨੂੰ ਕੋਈ ਸੁਪਨਾ ਨਹੀਂ ਆਉਂਦਾ, ਪੁਲਿਸ ਨੇ ਉੱਡ ਕੇ ਨਹੀਂ ਉੱਥੇ ਚਲੇ ਜਾਣਾ। ਪਰ ਜਦੋਂ ਕ੍ਰਾਈਮ ਹੋ ਗਿਆ, ਜੇ ਉੱਥੇ ਇੱਕ ਸੌ ਅੱਠ ਕਹਿੰਦੇ ਉਹ ਮਤਲਬ ਐਂਬੂਲੈਂਸ ਪਹੁੰਚ ਸਕਦੀ ਹੈ, ਯਾਰ ਪੁਲਿਸ ਉਦੋਂ ਵੀ ਲੇਟ, ਛੱਬੀ ਘੰਟਿਆਂ ਦੇ ਵਿੱਚ ਪੁਲਿਸ ਨੇ ਕੀ ਕੀਤਾ? ਠੀਕ ਹੈ, ਉਦੋਂ ਬਾਅਦ ਪੁਲਿਸ ਨੇ ਕੀ ਕੀਤਾ? ਬੰਦੇ ਫੜੇ, ਉਹ ਮਸਾਂ ਬੰਦੇ ਫੜੇ ਗਏ। ਜਦੋਂ ਇਹਨਾਂ ਨੇ ਦੇਖਿਆ ਜਥੇਬੰਦੀਆਂ ਇਕੱਠੀਆਂ ਹੋਣ ਲੱਗੀਆਂ, ਲੋਕਾਂ ਦੇ ਵਿੱਚ ਲੋਕਾਂ ਨੇ ਹਾਅ ਦਾ ਨਾਅਰਾ ਮਾਰਨਾ ਸ਼ੁਰੂ ਕਰਤਾ। ਮੈਨੂੰ ਲੱਗਦਾ ਪਹਿਲੇ ਖਬਰ ਚਲਾਉਣ ਵਾਲੀ ਸ਼ਾਇਦ ਲੋਕ ਆਵਾਜ਼ ਸੀਗਾ, ਪਹਿਲਾਂ ਖਬਰ ਹੀ ਸਭ ਤੋਂ ਪਹਿਲਾਂ ਤੁਸੀਂ ਜਾ ਕੇ ਚਲਾਈ ਹੈ, ਤੁਸੀਂ ਰੌਲਾ ਪਾਇਆ। ਉਦੋਂ ਬਾਅਦ ਹੀ ਜਿਹੜੇ ਸਾਡੇ ਵਰਗੇ ਕੋਈ ਸੀਗੇ ਮਾੜੇ ਮੋਟੇ, ਉਹਨਾਂ ਨੂੰ ਜਾਗ ਆਈ ਤੇ ਅਸੀਂ ਕਿਹਾ ਵੀ ਨਹੀਂ ਕੁਛ ਹੋਣਾ ਚਾਹੀਦਾ। ਅਫਸਰਾਂ ਨੂੰ ਫੋਨ ਗਏ, ਸਰਕਾਰਾਂ ਤੱਕ ਗੱਲ ਪਹੁੰਚੀ, ਤਾਂ ਮਾੜੀ ਮੋਟੀ ਹਿੱਲ-ਜੁਲ ਸ਼ੁਰੂ ਹੋਈ। ਤਾਂ ਤੁਸੀਂ ਦੇਖੋ ਜਦੋਂ ਕੋਈ ਆਪਾਂ ਆਮ ਹੀ ਦੇਖਿਆ ਮਨਿੰਦਰ ਜੀ, ਜਦੋਂ ਕੋਈ ਕ੍ਰਿਮੀਨਲ ਫੜਿਆ ਜਾਂਦਾ, ਗੈਂਗਸਟਰ ਫੜਿਆ ਜਾਂਦਾ, ਜਿਹੜਾ ਮਾੜਾ ਅਨਸਰ ਹੈ, ਜਿਹੜਾ ਸਮਾਜ ਦੇ ਲਈ ਖਤਰਾ, ਤਾਂ ਆਪਾਂ ਦੇਖਦੇ ਹਾਂ ਆਮ ਹੀ ਉਹ ਲੰਗ ਮਾਰਦਾ ਹੁੰਦਾ ਹੁੰਦਾ। ਫਿਰ ਪੁਲਿਸ ਦੀਆਂ ਸਟੋਰੀਆਂ ਹੁੰਦੀਆਂ ਜੀ, ਇਹਨੇ ਇਹ ਇਹਨੂੰ ਅਸੀਂ ਬਰਾਮਦਗੀ ਕਰਵਾਉਣ ਗਏ ਜੀ, ਇਹਨੇ ਉੱਥੋਂ ਅਸਲਾ ਚੱਕ ਕੇ ਸਾਡੇ ਵੱਲ ਛੱਡਿਆ, ਪੁਲਿਸ ਦੀ ਕਿਸੇ ਕਹਿੰਦੇ ਕਿ ਸਾਡੇ ਪੱਗ ਵਿੱਚ ਦੀ ਲੰਘ ਗਿਆ ਜੀ, ਸਾਡੇ ਲੱਤਾਂ ਵਿੱਚ ਦੀ ਲੰਘ ਗਿਆ, ਤਾਂ ਫਿਰ ਅਸੀਂ ਇਹਦਾ ਉੱਥੇ ਐਨਕਾਊਂਟਰ ਕਰਤਾ। ਹਾਂਜੀ, ਪਰ ਇਹਨਾਂ ਵੇਲੇ ਪੁਲਿਸ ਨਾਲ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ, ਕੋਈ ਘਟਨਾ ਨਹੀਂ ਹੋਈ। ਤੇ ਉਹ ਬੰਦੇ ਦੇ ਹੌਸਲੇ ਐਡੇ ਬੁਲੰਦ ਸੀ, ਇਸ ਸਿਸਟਮ ਦੇ ਮੂੰਹ ਤੇ ਚਪੇੜ ਸੀ, ਉਸ ਬੰਦੇ ਦੇ ਸ਼ਬਦ ਪੁਲਿਸ ਦੇ ਮੂੰਹ ਤੇ ਚਪੇੜ ਸੀ। ਇਸ ਗੱਲ ਦੀ ਤੁਸੀਂ ਵੀ ਪੁਸ਼ਟੀ ਕੀਤੀ ਹੈ, ਮੈਨੂੰ ਦੱਸਿਆ ਜਿਵੇਂ ਕਿ ਉਹ ਕਹਿੰਦੇ ਵੀ ਉਹ ਕਹਿੰਦਾ ਵੀ ਮੇਰੇ ਨਾਲ ਰੰਜਿਸ਼ ਸੀ ਤੇ ਮੈਂ ਘਰ ਸਾੜ ਤੇ। ਉਹ ਮੰਨ ਰਿਹਾ ਪੁਲਿਸ ਕਸਟਡੀ ਦੇ ਵਿੱਚ ਉਹ ਬੰਦਾ ਕਹਿੰਦੇ ਕੈਮਰਿਆਂ ਮੂਹਰੇ ਆ ਕੇ ਇਹ ਗੱਲ ਬੋਲ ਰਿਹਾ। ਤੇ ਜੇ ਗੱਲ ਹੋਈ ਹੈ, ਤੁਹਾਨੂੰ ਲੱਗਦਾ ਇਹ ਤੋਂ ਵੱਧ ਸ਼ਰਮ ਦੀ ਗੱਲ ਕੋਈ ਹੋ ਸਕਦੀ ਹੈ ਸਿਸਟਮ ਵਾਸਤੇ, ਪੁਲਿਸ ਵਾਸਤੇ?
ਹੁਣ ਨਹੀਂ ਇਹਨਾਂ ਤੋਂ ਬਰਾਮਦਗੀ ਵੇਲੇ ਕੁਝ ਹੋਇਆ, ਹੁਣ ਨਹੀਂ ਇਹਨਾਂ ਤੋਂ ਰਿਮਾਂਡ ਤੇ ਲੈ ਕੇ ਕੁਝ ਹੋਇਆ। ਕੀ ਸ਼ੋਅ ਕਰ ਰਹੇ ਆ? ਉਹਨਾਂ ਨੂੰ ਬਹੁਤ ਵੀਆਈਪੀ ਟਰੀਟਮੈਂਟ ਦਿੱਤਾ ਜਾ ਰਿਹਾ ਅੰਦਰ। ਇਹ ਇਹ ਜਿਹੜੀਆਂ ਗੱਲਾਂ ਨੇ ਇਹ ਸਮਾਜ ਵਾਸਤੇ ਮਾੜੀਆਂ, ਤੇ ਇਹ ਪੁਲਿਸ ਜਿਹੜੀ ਹੈ, ਪੁਲਿਸ ਦੀ ਇੱਕ ਛਵੀ ਹੈ। ਅਸੀਂ ਦੇਖੋ, ਅਸੀਂ ਕਹਿੰਦੇ ਹਾਂ ਪੁਲਿਸ ਨੂੰ ਪੋਲੀਟੀਕਲੀ ਦਬਾਅ ਦੇ ਹੇਠ ਬੜੇ ਗਲਤ ਕੰਮ ਕਰਨੇ ਪੈ ਜਾਂਦੇ ਆ, ਕਈ ਵਾਰ ਸਾਡੀ ਆਮ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ, ਸੁਣਵਾਈ 'ਚ ਦੇਰੀ ਹੋ ਜਾਂਦੀ ਹੈ, ਕਿਸੇ ਨਾਲ ਪੁਲਿਸ ਨੂੰ ਧੱਕਾ ਵੀ ਕਰਨਾ ਪੈ ਜਾਂਦਾ, ਹਨਾ। ਪਰ ਅਸੀਂ ਹਮੇਸ਼ਾ ਦੇਖਿਆ ਵੀ ਵੱਡੇ ਕ੍ਰਾਈਮਾਂ ਦੇ ਵਿੱਚ ਪੰਜਾਬ ਪੁਲਿਸ ਨੇ ਹਮੇਸ਼ਾ ਬੜੇ ਸੋਹਣੇ ਰੋਲ ਅਦਾ ਕੀਤੇ, ਚਾਹੇ ਉਹ ਐਨਕਾਊਂਟਰ ਕਰਕੇ ਉਹਨਾਂ ਨੂੰ ਸਬਕ ਸਿਖਾਉਣਾ ਹੋਵੇ, ਚਾਹੇ ਅਸੀਂ ਦੇਖਦੇ ਹਾਂ ਆਮ ਹੀ ਜਿਵੇਂ ਤੁਹਾਨੂੰ ਦੱਸਿਆ ਵੀ ਲੰਗ ਮਾਰਦੇ ਜਿਹੜੇ ਆਉਂਦੇ ਹੁੰਦੇ ਆ, ਬੜੇ ਤਰੀਕੇ ਆ ਪੁਲਿਸ ਕੋਲੇ, ਤੇ ਕਿਸੇ ਨਾ ਕਿਸੇ ਰੂਪ ਵਿੱਚ ਉਹਨਾਂ ਬੰਦਿਆਂ ਨੂੰ ਸੇਕ ਲਵਾਇਆ ਜਾਂਦਾ ਸੀ। ਤੇ ਇੱਥੇ ਪੁਲਿਸ ਯਾਰ ਫੇਲ ਹੋ ਗਈ। ਪੰਜਾਬ ਪੁਲਿਸ ਤੋਂ ਇਹ ਉਮੀਦ ਨਹੀਂ ਸੀ।
ਇੱਕ ਗੱਲ ਦੱਸਿਓ, ਮਤਲਬ ਜਿਵੇਂ ਉਹ ਘਟਨਾ ਵਾਪਰੀ, ਜਿਵੇਂ ਤੁਸੀਂ ਕਿਹਾ ਛੱਬੀ ਘੰਟਿਆਂ ਬਾਅਦ ਐਫ ਆਈ ਆਰ, ਅਸੀਂ ਵੀ ਜਾਂਦੇ ਹਾਂ ਰਾਤ ਨੂੰ ਸਾਢੇ ਗਿਆਰਾਂ ਬਾਰਾਂ ਵਜੇ ਦੀ ਘਟਨਾ ਦੱਸਦੇ ਆ ਲੋਕ ਕਿ ਇਹ ਹਮਲਾ ਹੁੰਦਾ ਹੈ। ਉਸ ਤੋਂ ਬਾਅਦ ਅਸੀਂ ਬਾਰਾਂ ਦੇ ਕਰੀਬ, ਬਾਰਾਂ ਕੁ ਵਜੇ ਦੇ ਕਰੀਬ ਜਾਂ ਸਾਢੇ ਬਾਰਾਂ ਦੇ ਕਰੀਬ ਉੱਥੋਂ ਅਸੀਂ ਆਉਣੇ ਹਾਂ। ਉਦੋਂ ਤੱਕ ਉੱਥੇ ਮੇਰੇ ਖਿਆਲ ਨਾਲ ਇੱਕ ਏ ਐਸ ਆਈ ਜਿਹੜਾ ਉੱਥੇ ਘੁੰਮ ਰਿਹਾ ਸੀ ਜਾਂ ਦੇਖ ਰਿਹਾ ਸੀ, ਘਰਾਂ ਦੇ ਹਾਲਾਤ ਨੋਟ ਕਰ ਰਿਹਾ, ਹੁਣ ਡਿਊਟੀ ਅਫਸਰ ਹੋਣਾ। ਪਰ ਐਡੀ ਵੱਡੀ ਘਟਨਾ ਦੇ ਉੱਤੇ ਕੀ ਐਡੇ ਛੋਟੇ ਮੁਲਾਜ਼ਮ ਦਾ ਜਾਂ ਕਹਿ ਲਈਏ ਕਿ ਕੇ ਐਸ ਆਈ ਰੈਂਕ ਦਾ ਹੀ ਹੋਣਾ ਉੱਥੇ, ਜਾਂ ਉੱਥੇ ਕੋਈ ਜੀਓ ਨੂੰ ਵੀ ਉੱਥੇ ਹੋਣਾ ਚਾਹੀਦਾ ਸੀ, ਜਾਂ ਹੋ ਸਕਦਾ ਵੀ ਉੱਥੇ ਐਸ ਐਸ ਪੀ ਨੂੰ ਖੁਦ ਜਾਣਾ ਚਾਹੀਦਾ?
ਮਨਿੰਦਰ ਜੀ, ਮਨਿੰਦਰ ਜੀ ਮਨਿੰਦਰ ਜੀ ਤੁਸੀਂ ਇੱਕ ਗੱਲ ਦੇਖੋ, ਹੁਣ ਤੁਸੀਂ ਤਾਂ ਪ੍ਰਤੱਖ ਦੇਖਿਆ ਸਾਰਾ ਕੁਝ। ਤੁਸੀਂ ਕਹਿੰਦੇ ਹੋ ਮੌਕੇ ਉਸ ਘਟਨਾ ਅੱਠ ਤਰੀਕ ਨੂੰ, ਮਤਲਬ ਅੱਠ ਜਨਵਰੀ ਨੂੰ ਤੁਸੀਂ ਮੌਕੇ ਤੇ ਸੀ ਬਾਰਾਂ ਸਾਢੇ ਬਾਰਾਂ ਉੱਥੇ, ਮਤਲਬ ਤਿੰਨ ਚਾਰ ਘੰਟੇ ਬਾਅਦ ਤੁਸੀਂ ਪਹੁੰਚ ਗਏ ਸੀ। ਤੇ ਤਿੰਨ ਚਾਰ ਘੰਟਿਆਂ ਦੇ ਵਿੱਚ ਤੇ ਤੁਸੀਂ ਫਿਰ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਪੋਹ ਮਾਘ ਦਾ ਮਹੀਨਾ, ਜਿਹੜੇ ਜੀਓ ਰੈਂਕ ਦੇ ਬੰਦੇ ਆ, ਜਿਹੜੇ ਅਫਸਰ ਹੈ, ਤੁਹਾਨੂੰ ਲੱਗਦਾ ਹੁਣ ਇਹ ਉੱਠ ਕੇ ਆਪ ਉੱਥੇ ਜਾਂਦੇ ਹੈ ਜੀ? ਫਿਰ ਨਹੀਂ, ਠੰਡ ਬਾਹਲੀ ਸੀ ਨਾ ਜੀ, ਜ਼ਿਆਦਾ ਠੰਡ ਬਾਹਲੀ ਸੀ, ਜਾਂ ਐਮ ਐਲ ਏ ਸਾਹਿਬ ਦਾ ਪ੍ਰੈਸ਼ਰ ਜ਼ਿਆਦਾ ਸੀ, ਜਾਂ ਸਰਕਾਰ ਵੱਲੋਂ ਐਮ ਐਲ ਏ ਨੂੰ ਥਾਪੀਆਂ ਦਿੱ ਇਹ ਤਾਂ ਕਲੀਅਰ ਹੀ ਹੈ ਵੈਸੇ ਪੂਰੇ ਪੰਜਾਬ ਦੇ ਵਿੱਚ। ਕਹਿੰਦੇ ਇਸ ਟਾਈਮ ਕਹਿੰਦੇ ਉਹ ਬਿੱਲੀਆਂ ਦੀ ਲੜਾਈ ਵਿੱਚ ਬਾਂਦਰ ਫਾਇਦਾ ਉਠਾਉਂਦਾ ਹੁੰਦਾ ਕਿ ਬਾਂਦਰਾਂ ਦੀ ਲੜਾਈ ਵਿੱਚ ਫਾਇਦਾ ਉਠਾਉਂਦਾ ਹੁੰਦਾ?
ਬਿੱਲੀਆਂ ਦੀ ਲੜਾਈ।
ਤਾਂ ਇਹ ਜਿਹੜੀਆਂ ਬਿੱਲੀਆਂ ਇਸ time Bhagwant Mann and Kejriwal team, ਇਹਨਾਂ ਦੀ ਲੜਾਈ ਦੇ ਵਿੱਚ ਇਸ ਟਾਈਮ ਐਮ ਐਲ ਏ ਪੂਰੀ ਮਲਾਈ ਖਾ ਰਹੇ ਆ। ਐਮ ਐਲ ਏ ਮਲਾਈ ਖਾ ਰਹੇ ਆ ਵੀ ਉਹ ਕਹਿੰਦਾ ਵੀ ਮੈਂ ਐਮ ਐਲ ਏ ਵੱਧ ਪੱਟ ਲਾਂ, ਉਹ ਕਹਿੰਦਾ ਐਮ ਐਲ ਏ ਮੈਂ ਵੱਧ ਪੱਟ ਲਾਂ, ਤੇ ਉਸ ਧੜੇ ਦੇ ਵਿੱਚ ਇਸ ਟਾਈਮ ਖੁੱਲੀ ਛੋਟ ਦਿੱਤੀ ਵੀ ਹੈ। ਤੇ ਦਿੱਲੀ ਧੜਾ ਇਸ ਟਾਈਮ ਪੂਰਾ ਹਾਵੀ ਹੈ। ਕਹਿੰਦੇ ਅਫਸਰਾਂ ਨੂੰ ਸਖਤ ਹਦਾਇਤਾਂ ਲੱਗਦੀਆਂ ਵੀ ਦੇਖਿਓ ਕਿਤੇ ਐਮ ਐਲ ਏ ਸਾਹਿਬ ਸਾਡੇ ਤੋਂ ਨਾਰਾਜ਼ ਹੋ ਜਾਣ, ਕਿਤੇ ਬਾਲ ਦੂਸਰੇ ਪਾਲੇ 'ਚ ਨਾ ਚਲੀ ਜਾਵੇ ਜਾਂ ਫਲਾਨੀ ਗੱਲ ਨਾ ਹੋ ਜੇ। ਤਾਂ ਉਹਨੂੰ ਵੇਖਦੇ ਵੇ ਐਮ ਐਲ ਏ ਇਸ ਟਾਈਮ ਪੂਰੇ ਹਾਵੀ ਨੇ, S H O D S P ਦੀ ਮਰਜ਼ੀ ਦੇ ਲੱਗਦੇ ਆ, ਚੰਮ ਦੀਆਂ ਚਲਾਈਆਂ ਜਾਂਦੀਆਂ। ਉੱਥੇ ਜੁਰਤ ਹੀ ਕਿਵੇਂ ਸੀ ਐਸ ਐਚ ਓ? ਤੁਸੀਂ ਐਸ ਐਸ ਪੀ ਦੀ ਹੋਰ ਦੀ ਗੱਲ ਕਰੋ, ਕਿਸੇ ਜੁਰਤ ਹੀ ਨਹੀਂ ਸੀ ਮੌਕੇ ਤੇ, ਕਿਵੇਂ ਜਾਂਦਾ ਜੀ ਕੋਈ? ਤੁਸੀਂ ਦੱਸੋ।
ਹਾਂਜੀ,
ਪਰ ਇੱਕ ਇੱਥੇ ਹੋਰ ਵੀ ਸਵਾਲ ਆ, ਲੋਕ ਇੱਕ ਗੱਲ ਇਹ ਵੀ ਚਿੰਤਾ ਵੀ ਇਹ ਮਾਮਲਾ ਇਹੀ ਹੈ ਕਿ ਜੇ ਗਰੀਬਾਂ ਦੇ ਘਰ ਮੱਚੇ ਹੈ ਤਾਂ ਇਹ ਗੱਲ ਹੈ, ਜੇ ਕਿਤੇ
ਤੁਸੀਂ ਮਨਿੰਦਰ ਜੀ ਇੱਥੇ ਤੁਸੀਂ ਗਰੀਬਾਂ ਦੇ ਨਾ ਦੇਖੋ, ਖਾਸ ਕਰਕੇ ਪੰਜਾਬ ਦੇ ਵਿੱਚ, ਬਠਿੰਡੇ ਦੇ ਵਿੱਚ, ਤੁਸੀਂ ਜਿੰਨੇ ਪੁਲਿਸ ਕਸਟਡੀ 'ਚ ਮੁੰਡੇ ਮਰੇ, ਦਲਿਤਾਂ ਦੇ ਮੁੰਡੇ ਮਰੇ ਆ,
ਹੂੰ
ਦਲਿਤਾਂ ਦੇ ਘਰ ਸਾੜੇ ਗਏ ਤਾਂ ਚੁੱਪੀ ਹੈ। ਤੁਸੀਂ ਪੰਜਾਬ 'ਚ ਕਿਤੇ ਦੇਖ ਲਓ, ਜਦੋਂ ਦਲਿਤਾਂ ਵਾਲਾ ਕਾਂਡ ਹੋ ਜਾਂਦਾ ਕੋਈ ਮੁੱਦਾ ਹੀ ਨਹੀਂ ਚੱਕਦਾ ਯਾਰ। ਇੱਥੋਂ ਤੱਕ ਕਿ ਸਾਡੇ ਦਲਿਤ ਭਰਾ ਕਿਸਾਨ ਅੰਦੋਲਨ ਤੋਂ ਬਾਅਦ ਵੀ ਆ ਕੇ ਪਿੱਟੇ ਸੀ ਵੀ ਜਦੋਂ ਜਾਣ ਵੇਲੇ ਸੀ ਅਸੀਂ ਕਿਸਾਨ ਸੀ ਸਾਰੇ, ਹਾਂਜੀ, ਤੇ ਆਉਣ ਵੇਲੇ ਅਸੀਂ ਜੱਟ ਤੇ ਲੇਬਰ ਅੱਡ ਹੋ ਗਏ। ਸ਼ੁੱਧ ਕਿਸ ਇਹੋ ਜਿਹੀ ਸ਼ਬਦ ਕਈ ਲੋਕਾਂ ਨੇ ਵਰਤੇ ਵੀ ਜੱਟ ਮਤਲਬ ਕਿਸਾਨੀ ਦੇ ਵਿੱਚੋਂ ਕਹਿ ਲਈਏ ਜ਼ਿਮੀਂਦਾਰਾ ਤੇ ਜਿਹੜਾ ਦਿਹਾੜੀ ਦਬਕਾ ਉਹ ਅੱਡ ਕਰ ਦਿੱਤਾ ਗਿਆ। ਇਹੀ ਹੋਇਆ ਸੀ ਨਾ ਉਦੋਂ ਵੀ। ਤੇ ਉਹ ਕਹਿੰਦੇ ਵੀ ਆਉਂਦਿਆਂ ਦੇ ਕਿਤੇ ਹੋਣ ਲੱਗ ਗਿਆ ਸੀ ਵੀ ਇਹਨਾਂ ਨੂੰ ਦਿਹਾੜੀ ਇਦੋਂ ਵੱਧ ਨਹੀਂ ਦੇਣੀ, ਇਹਨਾਂ ਨੂੰ ਦਿਹਾੜੀ ਦੇਣੀ ਆ, ਰੋਟੀ ਨਹੀਂ ਦੇਣੀ ਨਾਲ, ਜੇ ਰੋਟੀ ਦੇਣੀ ਹੈ ਦਿਹਾੜੀ ਇੰਨੀ ਦੇਣੀ ਆ। ਤਾਂ ਉਹ ਕਿਵੇਂ ਸਾਰੇ ਵਖਰੇਵੇਂ ਹੋਏ, ਇਹ ਆਪਣੇ ਤੋਂ ਕਿਸੇ ਤੋਂ ਮਤਲਬ ਲੁਕੇ ਤਾਂ ਨਹੀਂ। ਜਿੰਨੇ ਪੁਲਿਸ ਕਸਟਡੀ 'ਚ ਅੱਜ ਤੱਕ ਦਲਿਤ ਮੁੰਡੇ ਮਰੇ ਆ, ਤੁਸੀਂ ਹਿਸਟਰੀ ਕਢਾ ਕੇ ਦੇਖੋ ਉਹਨਾਂ ਨਾਲ ਕਿਹਦੇ ਨਾਲ ਕੀ ਮਤਲਬ ਕੀ ਕਾਰਵਾਈ ਹੋਈ ਹੈ। ਤੁਹਾਡੇ ਤਾਂ ਤੁਹਾਡੇ ਤਾਂ ਅੱਖਾਂ ਦੇ ਸਾਹਮਣੇ ਹੈ ਜਿਹੜਾ ਦੋ ਦਲਿਤ ਮੁੰਡਿਆਂ ਦੀ ਲੜਾਈ ਮੈਂ ਲੜ ਰਿਹਾ ਮਹਾਰਾਜ ਵਾਲਾ ਤੇ ਆਪਣਾ ਸਿਧਾਣੇ ਵਾਲਾ, ਤੇ ਉਦੋਂ ਬਾਅਦ ਤਾਂ ਪੁਲਿਸ ਨੇ ਸਾਡੇ ਤੇ ਵੀ ਪਰਚਾ ਦਿੱਤਾ ਸੀ। ਜਿਹੜਾ ਤੁਹਾਨੂੰ ਦੱਸਿਆ ਜਿਹੜੀ ਬਠਿੰਡਾ ਪੁਲਿਸ ਨੇ ਮਹਾਰਤ ਹਾਸਲ ਕੀਤੀ ਹੈ, ਉਹ ਮਹਾਰਤ ਹਾਸਲ ਚੁੱਪ ਕਿਵੇਂ ਕਰਾਉਣਾ। ਪੁਲਿਸ ਦਾ ਇਸ ਟਾਈਮ ਇਹ ਇਹ ਰਵੱਈਆ ਨਹੀਂ ਹੈਗਾ ਕਿ ਅਸੀਂ ਕ੍ਰਾਈਮ ਨੂੰ ਕੰਟਰੋਲ ਕਿਵੇਂ ਕਰਨਾ। ਪੁਲਿਸ ਦਾ ਇੱਕੋ ਇੱਕ ਤਰੀਕਾ ਕਿ ਅਸੀਂ ਲੋਕਾਂ ਨੂੰ ਚੁੱਪ ਕਿਵੇਂ ਕਰਾਉਣਾ, ਲੋਕ ਨਹੀਂ ਬੋਲਣੇ ਚਾਹੀਦੇ, ਭਾਵੇਂ ਬੰਬ ਫਟੀ ਜਾਣ। ਇੱਥੇ ਤੁਸੀਂ ਦੇਖੋ ਕਹਿੰਦੇ ਪੰਜਾਹ ਦਿਨਾਂ ਦੇ ਵਿੱਚ ਬਾਰਾਂ ਗ੍ਰਨੇਡ,
ਫਟ ਗਏ ਪੰਜਾਬ 'ਚ, ਉਹ ਵੀ ਥਾਣਿਆਂ ਦੇ ਉੱਤੇ ਵੱਡੀ
ਪੰਜਾਹ ਦਿਨਾਂ ਬਾਰਾਂ ਗ੍ਰਨੇਡ ਥਾਣਿਆਂ ਦੇ ਉੱਤੇ।
ਹੂੰ
ਤੇ ਉੱਥੇ ਹੁਣ ਕਹਿੰਦੇ ਡੀਜੀਪੀ ਸਾਹਿਬ ਨੇ ਉਹ ਹੁਕਮ ਦਿੱਤਾ, ਜਾਲੀਆਂ ਲਾਉਂਦੇ ਫਿਰਦੇ ਥਾਣਿਆਂ ਦੇ ਉੱਤੇ।
ਹਰੀਆਂ ਚਾਦਰਾਂ ਤੇ ਜਾ
ਹਾਂਜੀ, ਉਹ ਹਰੀਆਂ ਚਾਦਰਾਂ ਜਾਲੀਆਂ ਜਿਹੀਆਂ ਲਾਉਣ ਲੱਗ ਗਏ। ਤਾਂ ਸਾਨੂੰ ਦੇਖੋ ਅਸੀਂ ਤਾਂ ਇਹੀ ਕਵਾਂਗੇ ਵੀ ਸਾਡੇ ਜੇ ਕਿਤੇ ਸਹਾਇਤਾ ਦੀ ਲੋੜ ਹੈ, ਸਾਨੂੰ ਪੰਜਾਬੀਆਂ ਨੂੰ ਅੱਜ ਮੂਹਰੇ ਆਉਣ ਦੀ ਲੋੜ ਹੈ। ਸਾਡੀ ਰਾਖੀ ਜਿਹੜੀ ਪੁਲਿਸ ਹੈ ਉਹਨੂੰ ਜੇ ਜਾਲੀਆਂ ਦੀ ਲੋੜ ਹੈ, ਕੋਈ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਉਹ ਲਾਉਣੀ ਹੈ, ਤਾਂ ਸਾਨੂੰ ਮੈਂ ਮੈਂ ਕਹਿੰਦਾ ਠੀਕਰੀ ਪਹਿਰਾ ਲਾਉਣ ਲੱਗ ਜਾਂਦੇ ਹਾਂ ਥਾਣਿਆਂ ਦੇ ਮੂਹਰੇ ਅਸੀਂ।
ਥਾਣਿਆਂ ਨੂੰ ਸੁਰੱਖਿਆ ਹੁਣ ਆਮ ਲੋਕ ਦੇਣ ਲੱਗ ਜਾਣ।
ਹਾਂ, ਠੀਕਰੀ ਪਹਿਰੇ ਲੱਗਣੇ ਚਾਹੀਦੇ ਜੀ ਥਾਣਿਆਂ ਦੇ ਬਾਹਰ। ਹਾਂਜੀ,
ਅੱਛਾ ਅੱਛਾ ਇੱਕ ਹੋਰ ਮਤਲਬ ਗੱਲ ਸੀ, ਪੁਲਿਸ ਅੱਜ ਕੱਲ੍ਹ ਦੇਖਿਆ ਜ਼ਮਾਨਾ ਹੀ ਇਹੋ ਜਿਹਾ, ਸਰਕਾਰ ਵੀ ਹੈ ਉਹ ਵੀ ਸੋਸ਼ਲ ਮੀਡੀਆ 'ਤੇ ਵੱਡੀ ਗਿਣਤੀ 'ਚ ਹੁੰਦੀ ਹੈ, ਸੋਸ਼ਲ ਮੀਡੀਆ ਤੋਂ ਹੀ ਫੈਸਲੇ ਲੈ ਲੈਂਦੀ ਹੈ, ਸੋਸ਼ਲ ਮੀਡੀਆ ਤੋਂ ਪ੍ਰਭਾਵ ਕੇ ਛੱਡ ਜਾਂਦੀ ਹੈ ਅਤੇ ਆਪਣੇ ਸਾਰੇ ਕੰਮ ਵੀ ਸੋਸ਼ਲ ਮੀਡੀਆ 'ਤੇ ਹੀ ਕਰਦੀ ਹੈ। ਉਸੇ ਤਰੀਕੇ ਨਾਲ ਕਹਿੰਦੇ ਪੁਲਿਸ ਦਾ ਵੀ ਇਹ ਹੋਰ ਰੋਲ ਬਣਾ, ਖਾਸ ਕਰਕੇ ਬਠਿੰਡਾ ਪੁਲਿਸ ਦਾ ਵੀ ਸੋਸ਼ਲ ਮੀਡੀਆ 'ਤੇ ਜ਼ਿਆਦਾ ਐਕਟਿਵ ਲੱਗਦੀ ਹੈ, ਜ਼ਮੀਨ 'ਤੇ ਘੱਟ ਐਕਟਿਵ ਲੱਗਦੀ ਹੈ। ਪੁਲਿਸ ਨੂੰ ਐਕਟਿਵ ਕਿੱਥੇ ਹੋਣਾ ਚਾਹੀਦਾ?
ਮੈਂ ਮੈਂ ਮਨਿੰਦਰ ਜੀ ਕੱਲ੍ਹ ਵੀ ਇਹੀ ਗੱਲ ਕਰ ਰਿਹਾ ਸੀਗਾ। ਮੈਂ ਤੁਹਾਨੂੰ ਦੱਸਦਾ, ਕੱਲ ਮੈਂ ਕਾਫੀ ਪੁਆਇੰਟਾਂ ਦੇ ਉੱਤੇ ਚਰਚਾ ਕੀਤੀ। ਇੱਕ ਨਾ ਮੂਵੀ ਆਈ ਸੀਗੀ ਜਿਹੜੀ ਉਹ ਸਟ੍ਰਾਈਕ ਨਹੀਂ ਕੀਤੀ ਸੀ ਪਾਕਿਸਤਾਨ ਦੇ ਵਿੱਚ ਇੰਡੀਆ ਨੇ, ਤਾਂ ਉਹਦੇ ਵਿੱਚ ਤੁਸੀਂ ਦੇਖ ਰਹੇ ਸੀਗੇ ਜਿਹੜਾ ਮਤਲਬ ਕਹਿ ਲਓ ਆਪਣਾ ਫੋਰਨ ਮਿਨਿਸਟਰ ਸੀਗਾ ਜਿਹੜਾ, ਜਾਂ ਆਪਣੇ ਜਿਹੜੇ ਮਤਲਬ ਜਰਨੈਲ ਸੀ ਆਪਣੀਆਂ ਫੌਜਾਂ ਦੇ, ਉਹਦੇ ਵਿੱਚ ਇੱਕ ਪੁਆਇੰਟ ਦੇ ਉੱਤੇ ਚਰਚਾ ਹੋਈ, ਕਹਿੰਦੇ ਵੀ ਪਾਕਿਸਤਾਨ ਦਾ ਕੀ ਨੁਕਸਾਨ ਕਰਤਾ ਨਹੀਂ ਕਰਤਾ ਇਹ ਗੱਲ ਮਾਇਨੇ ਨਹੀਂ ਰੱਖਦੀ, ਕੰਟਰੀਆਂ ਇੱਕ ਦੂਜੇ ਦਾ ਨੁਕਸਾਨ ਗਰਾਊਂਡ ਲੈਵਲ ਤੇ ਕੀ ਕਰਦੀਆਂ ਕੀ ਨਹੀਂ ਇਹ ਨਹੀਂ ਮਾਇਨੇ ਰੱਖਦੀਆਂ, ਸੋਸ਼ਲ ਮੀਡੀਆ ਦੇ ਉੱਤੇ ਇਮੇਜ ਖਰਾਬ ਕਰਨੀ, ਉਹਨੂੰ ਬਣਾ ਕੇ ਰੱਖਣਾ, ਇਹ ਬਹੁਤ ਮਾਇਨੇ ਰੱਖਦਾ। ਜਿਵੇਂ ਆਪਾਂ ਪਹਿਲਾਂ ਟੈਂਕ ਆਪਦੇ ਬਾਰਡਰ ਤੇ ਲਾ ਦਿੰਦੇ ਸੀ, ਸੈਨਾ ਲਾ ਦਿੰਦੇ ਸੀ, ਹੋਰ ਸੀ, ਤਾਂ ਹੁਣ ਇੱਕ ਸੋਸ਼ਲ ਮੀਡੀਆ ਦਾ ਸਿਸਟਮ ਖੜਾ ਕੀਤਾ ਗਿਆ ਵੀ ਉਹਦੇ ਉੱਤੇ ਆਪਦੀ ਛਾਪ ਵਧੀਆ ਬਣਾ ਕੇ ਰੱਖਣੀ ਹੈ, ਗਰਾਊਂਡ ਲੈਵਲ ਤੇ ਅੱਗ ਲੱਗਦੀ ਹੈ ਤਾਂ ਲੱਗ ਜੇ, ਜਿਹਨੂੰ ਬਠਿੰਡਾ ਪੁਲਿਸ ਸਾਫ਼ ਦਰਸਾਉਂਦੀ ਹੈ। ਤੁਸੀਂ ਦੇਖੋ ਕਿ ਹੋ ਕੀ ਰਿਹਾ ਹਾਂਜੀ, ਫਲਾ ਜਦੋਂ ਕੋਈ ਬੰਦਾ ਫੜ ਲਿਆ, ਜਦੋਂ ਕੋਈ ਨਸ਼ਾ ਤਸਕਰ ਫੜ ਲਿਆ, ਤਾਂ ਐਸਐਸਪੀ ਸਾਹਿਬ ਦੇ ਹੁਕਮਾਂ ਤੇ ਚਲਾਈ ਗਈ ਫਲਾਨੀ ਮੁਹਿੰਮ ਦੇ ਤਹਿਤ ਫਲਾਨੇ ਬੰਦੇ ਫੜੇ ਜੀ, ਫਲਾਨੇ ਬੰਦੇ ਫੜੇ ਜੀ। ਤੇ ਜਦੋਂ ਇਹੋ ਜਿਹਾ ਕਾਂਡ ਹੋ ਜਾਂਦਾ, ਜਦੋਂ ਇਹੋ ਜਿਹੀ ਨਲਾਇਕੀ ਹੁੰਦੀ ਹੈ, ਉਦੋਂ ਨਹੀਂ ਕਹਿੰਦੇ ਵੀ ਇਹ ਐਸਐਸਪੀ ਸਾਹਿਬ ਨੇ ਚੁਸਤ ਦਰੁਸਤ ਕਰਤਾ ਸੀ ਤਾਂ ਬੜਾ ਤਾਂ ਤਾਂ ਕੁਝ ਹੋਇਆ। ਅੱਜ ਮੈਂ ਦੇਖਿਆ, ਤੁਹਾਨੂੰ ਸ਼ਾਇਦ ਪਤਾ ਹੋਵੇ, ਬਠਿੰਡੇ ਹਨੂਮਾਨ ਚੌਂਕ ਦੇ ਵਿੱਚ ਵੀ ਧਰਨਾ ਲੱਗਿਆ। ਉੱਥੇ ਇੱਕ ਗਰੀਬ ਮੁੰਡਾ ਦੁਕਾਨ ਦੇ ਉੱਤੇ ਲੱਗਿਆ ਹੋਇਆ, ਪੰਦਰਾਂ ਸਾਲਾਂ ਤੋਂ ਕੰਮ ਕਰਦਾ, ਮੈਡੀਕਲ ਸਟੋਰ ਵਾਲਾ ਮੁੰਡਾ, ਉਹਦਾ ਕੰਮ ਸੀ ਦੇ ਕੇ ਆਉਣਾ ਦਵਾਈ ਤੇ ਦਵਾਈ ਵਾਪਸ ਲੈ ਕੇ ਆਉਣਾ, ਐਕਸਪਾਇਰਡ ਦਵਾਈ ਦੇ ਦੋ ਪੱਤੇ ਵਾਪਸੀ, ਡੀਐਸਪੀ ਰਾਮਾ ਨਾਲ ਰੌਲਾ ਸੀ, ਚੱਕ ਕੇ ਐਨਡੀਪੀਐਸ ਦਾ ਪਰਚਾ ਦਿੱਤਾ। ਹਾਂਜੀ, ਤੇ ਸਾਰੇ ਉੱਥੇ ਡੀਐਸਪੀ ਤੇ ਆਏ ਹੋਣਾ ਚਾਹੀਦਾ, ਡੀਐਸਪੀ ਤੇ ਫਲਾਨਾ। ਤੁਹਾਨੂੰ ਲੱਗਦਾ ਡੀਐਸਪੀ ਦੀ ਜ਼ਰੂਰਤ ਹੈ ਯਾਰ ਐਸਐਸਪੀ ਨੂੰ ਬਿਨਾਂ ਪੁੱਛੇ ਉਹ ਐਨਡੀ ਦਾ ਪਰਚਾ ਦੇ ਦੇ? ਐਨਡੀਪੀਐਸ ਦਾ ਪਰਚਾ ਦੇਣਾ ਨਾਲ ਦੀ ਨਾਲ ਚੈਟ ਹੁੰਦੀ ਹੈ, ਤੇ ਐਸਐਸਪੀ ਦੀ ਜਿਹੜਾ ਹੈਗਾ ਜਾਣਕਾਰੀ ਤੋਂ ਬਾਹਰ ਥੋੜਾ ਪਰਚਾ ਹੋ ਗਿਆ।
ਹੁਣ ਤਾਂ ਕਹਿੰਦੇ ਫੋਨਾਂ ਤੇ ਨਾਲ ਦੀ ਨਾਲ ਚੈਟ ਹੁੰਦੀ ਹੈ।
ਤਾਂ ਗੱਲ ਇਹ ਹੈ, ਅੱਜ ਪੁਲਿਸ ਹਾਲਾਤ ਪੈਦਾ ਕੀ ਕਰ ਰਹੀ ਹੈ ਮਨਿੰਦਰ ਜੀ, ਬਹੁਤ ਇਹ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ, ਜਿਹੜੀ ਸਾਡੇ ਸਮਾਜ ਨੂੰ ਧਿਆਨ ਦੇਣ ਦੀ ਗੱਲ ਹੈ। ਇਹ ਕਹਿੰਦੇ ਇਹ ਹਾਲਾਤ ਇਹੋ ਜਿਹੇ ਪੈਦਾ ਕਰ ਦਿੰਦੇ ਆ, ਬੰਦਾ ਕਹਿੰਦਾ ਮੇਰੇ ਪਰਚੇ ਤੋਂ ਖੜਾ ਛੁੱਟ ਜੇ ਯਾਰ, ਮੈਂ ਲੈਣਾ ਕੀ ਹੈ। ਇਸ ਤਾਂ ਗੱਲ ਦੇ ਪਿੱਛੇ ਜਾ ਹੀ ਨਹੀਂ ਰਹੇ ਵੀ ਜਿਹਨੇ ਗਲਤ ਕੀਤਾ, ਜਿਹੜਾ ਅਫਸਰ ਸਮਾਜ ਦੇ ਵਿੱਚ ਪੁਲਿਸ ਦੀ ਛਵੀ ਖਰਾਬ ਕਰ ਰਿਹਾ, ਜਿਹੜੇ ਬੰਦੇ ਨੇ ਇੱਕ ਇੱਕ ਬੱਚੀ, ਤੁਹਾਨੂੰ ਹੋਰ ਦੱਸਦਾ, ਉਹ ਉਹ ਜਿਹੜਾ ਮੁੰਡੇ ਤੇ ਪਰਚਾ ਦਿੱਤਾ, ਉਹ ਤੇ ਪੰਦਰਾਂ ਦਿਨ ਪਹਿਲਾਂ ਉਹਦੇ ਇੱਕ ਬੱਚਾ ਹੋਇਆ, ਉਹ ਪਿਓ ਬਣਿਆ ਪੰਦਰਾਂ ਦਿਨ ਪਹਿਲਾਂ। ਤੇ ਤੁਸੀਂ ਦੇਖੋ ਉਹ ਬੱਚੇ ਨੂੰ ਜ਼ਿੰਦਗੀ ਭਰ ਕੀ ਝੱਲਣਾ ਪੈਣਾ। ਸਾਡਾ ਜਿਹੜਾ ਸਮਾਜ ਹੈ, ਸਾਡੇ ਜਿਹੜੀਆਂ ਗੱਲਾਂ ਚੱਲਦੀਆਂ ਆ ਰਹੀਆਂ, ਇਹ ਤਾਂ ਆਉਂਦੇ ਪਿਓ ਜੇਲ੍ਹ 'ਚ ਕਰਾਤਾ, ਫਲਾਨਾ ਕਰਾਤਾ, ਢਮਕਾਨਾ ਕਰਾਤਾ, ਬੱਚੇ ਤੇ ਸਾਰੀ ਉਮਰ ਦਾ ਦਾਗ ਲੱਗ ਗਿਆ। ਹਾਂਜੀ, ਜਿਹੜਾ ਕੁਛ ਉਹਨੂੰ ਜੇਲ੍ਹ 'ਚ ਝੱਲਣਾ ਪਊਗਾ ਉਹ ਅੱਡ, ਉਹਦਾ ਮੈਂਟਲ ਟੌਰਚਰ ਹੋਣਾ ਉਹ ਅੱਡ, ਉਹ ਤੇ ਜ਼ਿੰਦਗੀ ਭਰ ਜਿਹੜਾ ਬੋਲਦਾ ਰਹਿਣਾ ਨਸ਼ੇ ਦਾ ਪਰਚਾ ਉਹ ਅੱਡ। ਹਾਂਜੀ, ਪਰ ਅੱਜ ਸਾਡੀ ਲੜਾਈ ਕੀ ਹੈ? ਮੁੰਡਾ ਬਾਹਰ ਕਢਾਓ ਜੀ, ਮੁੰਡੇ ਦਾ ਪਰਚਾ ਦਰਜ ਕਰੋ ਜੀ।
ਇਸ ਗੱਲ ਦੇ ਉੱਤੇ ਚਰਚਾ ਕੌਣ ਕਰੂਗਾ ਕਿ ਗਲਤ ਕਰਨ ਵਾਲਿਆਂ ਨੂੰ ਕਿਵੇਂ ਸਬਕ ਸਿਖਾਇਆ ਜਾਊਗਾ? ਸਰਕਾਰ ਜਿਹੜੀ ਹੈ ਸਾਡੀ ਕਦੋਂ ਪਾਲਿਸੀ ਲੈ ਕੇ ਆਊਗੀ? ਇਹ ਅਫਸਰ ਐਡੇ ਹੰਕਾਰੇ ਵੇ ਆ ਯਾਰ, ਜੇ ਕਿਸੇ ਨੇ ਧਰਨਾ ਲਾਤਾ, ਅਫਸਰ ਨਾਲ ਬਹਿਸ ਹੋ ਗਈ ਤੇ ਅਫਸਰ ਡੀਕੇ ਵੀ ਹੁਣ ਕੋਈ ਨਹੀਂ ਇਹਨਾਂ ਦਾ ਬੰਦਾ ਲੰਘਣ ਦੋ ਤੇ ਮੈਂ ਪਰਚਾ ਦਊਂਗਾ। ਤੇ ਸਾਡੀ ਐਸਐਸਪੀ ਸਾਹਿਬਾਂ ਨੇ ਵੀ ਉਹਨੂੰ ਮਨਜ਼ੂਰੀ ਦਿੱਤੀ ਵੀ ਦੇ ਦੇ ਪਰਚਾ। ਇਹ ਇਹ ਜਿਹੜੀਆਂ ਚੀਜ਼ਾਂ ਨੇ, ਇਹ ਪੁਲਿਸ ਸਿਰਫ ਇੱਕ ਆਪਦਾ, ਜਿਹੜੇ ਲੋਕ ਸਮਾਜ ਲਈ ਕੋਈ ਗੱਲ ਕਰਦੇ ਆ, ਜਿਹੜੇ ਬੰਦੇ ਸਮਾਜ ਲਈ ਕੋਈ ਬੋਲ ਸਕਦੇ ਆ, ਜਿਹੜੇ ਮੁੱਦੇ ਚੱਕ ਸਕਦੇ ਆ, ਜਿਹੜੇ ਕੋਈ ਬੁੱਧੀਜੀਵੀ ਨੇ, ਜਿਹੜੇ ਕੋਈ ਇਹਨਾਂ ਨੂੰ ਸ਼ੀਸ਼ਾ ਦਿਖਾਉਣ ਵਾਲੇ ਨੇ, ਪੁਲਿਸ ਹੁਣ ਸਿਰਫ ਉਹਨਾਂ ਨੂੰ ਡਰਾਉਣ, ਧਮਕਾਉਣ, ਉਹਨਾਂ ਦੇ ਪਰਚੇ ਦੇ ਕੇ ਉਹਨਾਂ ਨੂੰ ਚੁੱਪ ਕਰਾਉਣ ਲਈ ਵਰਤੀ ਜਾ ਰਹੀ ਹੈ। ਐਦੂ ਬਿਨਾਂ ਪੁਲਿਸ ਦਾ ਹੁਣ ਕੋਈ ਕੰਮ ਨਹੀਂ। ਪੁਲਿਸ ਤੁਹਾਨੂੰ ਸੁਰੱਖਿਆ ਦੇਣ ਦੇ ਵਿੱਚ ਫੇਲ ਹੋ ਚੁੱਕੀ ਹੈ। ਪੁਲਿਸ ਨੇ ਹਾਂ ਪੁਲਿਸ ਪੁਲਿਸ ਆਪ ਸੁਰੱਖਿਅਤ ਨਹੀਂ ਹੈਗੀ, ਇਹ ਇਸ ਗੱਲ ਦੇ ਵਿੱਚ ਕੋਈ ਝੂਠ ਨਹੀਂ ਹੈਗਾ। ਪੁਲਿਸ ਇਸ ਟਾਈਮ ਆਪ ਵੀ ਕਿਹੜੇ ਹਾਲਾਤਾਂ 'ਚੋਂ ਗੁਜ਼ਰ ਰਹੀ ਹੈ। ਅੱਜ ਲੇਟੈਸਟ ਹੈ, ਹੁਣੇ ਲੁਧਿਆਣੇ ਦੇਖੋ ਐਸਐਚਓ ਸਾਹਿਬ ਦੇ ਉੱਤੇ ਹਮਲਾ ਹੋ ਗਿਆ, ਨਿਹੰਗਾਂ ਨੇ ਹਮਲਾ ਕਰਤਾ ਪੁਲਿਸ ਪਾਰਟੀ ਦੇ ਉੱਤੇ। ਹਾਂਜੀ, ਇਹ ਇਹ ਦੇਖੋ ਪੁਲਿਸ ਮਨਿੰਦਰ ਜੀ ਬੇਸਿਕਲੀ ਨਾ ਪੁਲਿਸ ਡਿਸਾਈਡ ਨਹੀਂ ਕਰ ਪਾ ਰਹੀ। ਪੁਲਿਸ ਕੀ ਨਹੀਂ ਡਿਸਾਈਡ ਕਰ ਪਾ ਰਹੀ? ਪੁਲਿਸ ਡਿਸਾਈਡ ਨਹੀਂ ਕਰ ਪਾ ਰਹੀ ਵੀ ਅਸੀਂ ਇਮਾਨਦਾਰੀ ਦੇ ਗੱਡਾ ਕਿਤਾਬਾਂ ਦਾ ਪੜ੍ਹ ਪੜ੍ਹ ਕੇ ਆਈਏਐਸ ਬਣਦਾ, ਆਈਪੀਐਸ ਬਣਦਾ, ਪੀਪੀਐਸ ਆ ਜਿਹੜੇ ਪੀਸੀਐਸ ਆ, ਇਹ ਕੋਈ ਮਾੜੀ ਮੋਟੀ ਗੱਲ ਨਾਲ ਨਹੀਂ ਬਣਦੇ ਮਨਿੰਦਰ ਜੀ। ਜਿਹੜਾ ਕੋਈ ਜੀਓ ਰੈਂਕ ਡਾਇਰੈਕਟ ਲੱਗਦਾ, ਕੋਈ ਆਈਏਐਸ ਆਈਪੀਐਸ ਹੈ ਜਾਂ ਪੀਪੀਐਸ ਪੀਸੀਐਸ ਹੈ, ਬਹੁਤ ਜ਼ਿਆਦਾ ਮਿਹਨਤ ਕਰਕੇ ਇਹ ਮੁੰਡੇ ਆਉਂਦੇ, ਆਪਣੇ ਘਰਾਂ ਦੇ ਸਾਰੇ ਹੈਗੇ, ਆਪਣੇ ਭੈਣ ਭਰਾ ਨੇ, ਠੀਕ ਹੈ। ਇਹ ਜਦੋਂ ਆਉਂਦਾ, ਪਰ ਇਹ ਡਿਸਾਈਡ ਕਰਨ 'ਚ ਕਿੱਥੇ ਫੇਲ ਹੋ ਗਏ? ਮੈਂ ਅੱਜ ਇਸ ਗੱਲ ਤੇ ਆਪਾਂ ਨੂੰ ਜ਼ਰੂਰ ਚਰਚਾ ਕਰਨੀ ਚਾਹੀਦੀ ਹੈ ਵੀ ਅਸੀਂ ਨੌਕਰੀ ਜਿਹੜੀ ਲਈ ਸਿਰਫ ਪੈਸੇ ਕਮਾਉਣ ਲਈ ਲਈ ਜਾਂ ਸਮਾਜ 'ਚ ਵਾਕਈ ਕੋਈ ਚੇਂਜ ਲਿਆਉਣ ਲਈ ਲਈ। ਹੋਰ ਫੀਲਡਾਂ ਬਹੁਤ ਸੀ। ਦੇਖੋ ਮੈਂ ਕਹਿੰਦਾ ਪੁਲਿਸ ਘੱਟੋ ਘੱਟ ਪੁਲਿਸ ਤਾਂ ਉਹ ਯਾਰ ਤੁਹਾਡੀ ਡਿਊਟੀ ਹੈ ਜਿਹਦੇ ਤੁਹਾਡੇ ਸਿਰ ਤੇ ਬੜਕਾ ਮਾਰਦਾ ਸਮਾਜ। ਜੇ ਕਿਸੇ ਸ਼ਰਾਰਤੀ ਤੱਤਵ ਦੇ ਖਿਲਾਫ ਬੋਲਦੇ ਆ, ਜੇ ਕਿਸੇ ਗੁੰਡਾਗਰਦੀ ਦੇ ਖਿਲਾਫ ਬੋਲਦੇ ਆ ਤਾਂ ਪੁਲਿਸ ਦੇ ਸਿਰ ਤੇ ਬੋਲਦੇ ਆ। ਜੇ ਕਿਸੇ ਸਿਸਟਮ ਖਿਲਾਫ ਬੋਲਦੇ ਆ ਪੁਲਿਸ ਦੇ ਸਿਰ ਤੇ ਬੋਲਦੇ ਆ ਵੀ ਯਾਰ ਪੁਲਿਸ ਹੈਗੀ ਆ ਸਾਡੇ ਨਾਲ ਐਂ ਕਿਵੇਂ ਗਲਤ ਹੋ ਜੂ। ਪਰ ਜੇ ਉਹੀ ਸਿਸਟਮ ਪੁਲਿਸ ਨੂੰ ਸਹੀ ਬੰਦਿਆਂ ਦੇ ਖਿਲਾਫ ਵਰਤੂ ਤੇ ਪੁਲਿਸ ਵੀ ਉਹ ਪਰਚੇ ਦੇ ਦੂ, ਕਾਹਦੇ ਲਈ? ਦੇਖੋ ਅੱਜ ਇੱਥੇ ਕੀ ਹੈ ਵੀ ਪੁਲਿਸ ਕਾਹਦੇ ਲਈ ਪਰਚਾ ਦਿੰਦੀ ਹੈ? ਮਨਿੰਦਰ ਸੱਚਾ ਐਸਐਸਪੀ ਫਰੀਦਕੋਟ ਨੂੰ ਜਾਂ ਡੀਐਸਪੀ ਫਰੀਦਕੋਟ ਤੁਹਾਡੇ ਜ਼ਿਲ੍ਹੇ ਦੇ, ਮਤਲਬ ਡੀਐਸਪੀ ਜੈਤੋ ਨੂੰ, ਐਸਐਚਓ ਜੈਤੋ ਨੂੰ ਹੁਕਮ ਹੋ ਗਿਆ ਵੀ ਮਨਿੰਦਰ ਤੇ ਪਰਚਾ ਦੇ ਕੇ ਨਾ ਯਾਰ ਇਹਦੀ ਧਰਨ ਟਿਕਾਣੇ ਲਿਆਓ। ਉਹ ਉਹ ਹੁਕਮ ਨੂੰ ਕਿਉਂ ਮੰਨੂ? ਉਹ ਪੁਲਿਸ ਵਾਲਾ ਉਹ ਹੁਕਮ ਨੂੰ ਕਿਉਂ ਮੰਨਦਾ? ਉਸ ਕੁਰਸੀ ਤੇ ਬਰਕਰਾਰ ਰਹਿਣ ਦੇ ਲਈ। ਇਹੀ ਡਰ ਹੈ, ਹੋਰ ਤਾਂ ਕੋਈ ਡਰ ਨਹੀਂ। ਜੋ ਕਹਦੇ ਮੇਰੀ ਬਦਲੀ ਜਿੱਥੇ ਕਰਨੀ ਹੈ ਕਰ ਦਿਓ ਜੀ, ਮਨਿੰਦਰ ਤੇ ਮੈਂ ਨਹੀਂ ਪਰਚਾ ਦੇ ਸਕਦਾ, ਹੋ ਜਾਊਗਾ ਪਰਚਾ। ਕਿੰਨੇ ਐਸਐਚਓ ਬਦਲ ਲੈਣਗੇ, ਕਿੰਨੇ ਡੀਐਸਪੀ ਬਦਲ ਲੈਣਗੇ, ਕਿੰਨੇ ਐਸਐਸਪੀ ਬਦਲ ਲੈਣਗੇ, ਪਰ ਨਹੀਂ। ਫਿਰ ਉਹ ਕੁਰਸੀ ਦੇ ਉੱਤੇ ਰਹਿਣ ਦੇ ਪਿੱਛੇ ਸਵਾਰਥ ਕੀ ਹੈ? ਤਨਖਾਹ ਤਾਂ ਮਿਲ ਹੀ ਜਾਣੀ ਹੈ।
ਤਨਖਾਹ ਤਾਂ ਤੁਹਾਡੀ ਕਿਤੇ ਨਹੀਂ ਗਈ, ਭਾਵੇਂ ਤੁਸੀਂ ਹੈੱਡਕੁਆਟਰ ਬੈਠੇ ਹੋ, ਭਾਵੇਂ ਮਤਲਬ ਜ਼ਿਲ੍ਹਾ ਮੁਖੀਆਂ ਕੋਲੇ ਦਫ਼ਤਰਾਂ ਦੇ ਵਿੱਚ ਬੈਠੇ ਹੋ, ਤਨਖਾਹ ਤੁਹਾਨੂੰ ਮਿਲੀ ਜਾਣੀ ਹੈ। ਉਹ ਕੁਰਸੀ ਦੇ ਉੱਤੇ ਬਣੇ ਰਹਿਣ ਦਾ ਤੁਹਾਡਾ ਪਿੱਛੇ ਮਕਸਦ ਕੀ ਹੈ? ਜੇ ਤੁਸੀਂ ਕਹਿੰਦੇ ਹੋ ਵੀ ਕੁਰਸੀ ਤੇ ਰਹਿਣ ਲਈ ਝੂਠਾ ਸੱਚਾ ਸਾਰਾ ਕੁਝ ਕਰਨਾ ਪੈਣਾ, ਤਾਂ ਉਹਦਾ ਉਹਦੇ ਪਿੱਛੇ ਮਕਸਦ ਕੀ ਹੈ ਤੁਹਾਡਾ, ਸਵਾਰਥ ਕੀ ਹੈ? ਮਹੀਨੇ ਬੰਨੇ ਵੇ ਹੈ, ਫਿਕਸ ਸਿਸਟਮ ਆਉਣਾ ਹੀ ਆਉਣਾ। ਜਿਹੜਾ ਇੱਕ ਆਈ ਪੀ ਐਸ ਹੈ, ਆਈ ਪੀ ਐਸ ਨੂੰ ਜਦੋਂ ਲਾਉਣਗੇ, ਐਸ ਐਸ ਪੀ ਮੈਡਮ ਹੈ ਸਾਡੇ ਬਠਿੰਡੇ ਦੇ, ਬਹੁਤ ਵਧੀਆ ਨੇਕ ਆਫੀਸਰ ਨੇ, ਇਮਾਨਦਾਰ ਨੇ, ਠੀਕ ਹੈ, ਕੀ ਕਰ ਦੇਣਗੇ ਇਹਦੀ ਬਦਲੀ ਕਰਕੇ ਯਾਰ? ਸਿਲੈਕਸ਼ਨ ਗ੍ਰੇਡ 'ਚ ਆ ਕੇ ਡੀ ਆਈ ਜੀ ਆ ਗਏ, ਕਲਮ ਤਾਂ ਇਹਨਾਂ ਦੇ ਹੱਥਾਂ 'ਚੋਂ ਨਹੀਂ ਖੋਹ ਸਕਦੇ, ਸਰਕਾਰਾਂ ਇਹਨਾਂ ਦੇ ਹੱਥਾਂ 'ਚੋਂ ਕਲਮ ਤਾਂ ਨਹੀਂ ਖੋਹ ਸਕਦੀਆਂ, ਪਰ ਨਹੀਂ, ਕੁਰਸੀਆਂ ਤੇ ਜਿਹੜੀਆਂ ਤੇ ਬੈਠਣਾ ਸੀ, ਮਕਸਦ ਸਾਡਾ ਇਹ ਹੈ। ਇਹਨਾਂ ਨੇ ਇਹਨਾਂ ਨੇ ਕੀ ਉਹ ਲੱਭ ਲਿਆ? ਮੰਨ ਲਓ ਜੇ ਸੰਦੀਪ ਪਾਠਕ ਮਰਦਾ ਮਰ ਜੇ, ਜੇ ਇਹਨੂੰ ਕੋਈ ਮਾਰ ਦੂ ਮਾਰ ਦੇ, ਇਹਨਾਂ ਨੇ ਇਹਨਾਂ ਨੇ ਉਹ ਪਰਚੇ ਵੀ ਖੁਰਦ-ਬੁਰਦ ਕਰ ਦੇਣੇ ਆ। ਮੇਰੇ ਤੇ ਜਿਹੜਾ ਅਟੈਕ ਹੋਇਆ ਸੀ, ਮੈਨੂੰ ਪਤਾ ਵੀ ਉਹਦਾ ਮੈਂ ਚਲਾਨ ਕਿਵੇਂ ਦਵਾਇਆ। ਉਸ ਚਲਾਨ ਨੂੰ ਦੇਖੋ ਤੁਸੀਂ, ਉਹਦੇ ਹਾਲ ਕੀ ਮੈਨੂੰ ਪਤਾ, ਠੀਕ ਹੈ। ਤੇ ਜਿੱਦਣ ਮੇਰੇ ਫਾਇਰ ਵੱਜਿਆ, ਜਿੱਦਣ ਮੈਂ ਮਰ ਮਰ ਗਿਆ, ਤੇ ਤੁਸੀਂ ਉਸ ਮੁਕੱਦਮੇ ਦਾ ਵੀ ਦੇਖ ਲਿਓ ਕੀ ਬਣਦਾ, ਠੀਕ ਹੈ। ਇਹਨੇ ਇਹਨਾਂ ਦਾ ਇਹਨਾਂ ਦਾ ਜਿਹੜਾ ਕੰਮ ਹੈ ਵੀ ਯਾਰ ਜੇ ਤੁਸੀਂ ਕੰਮ ਕਰਨੇ ਆ ਸਮਾਜ ਦੇ ਕਰੋ, ਜੇ ਤੁਸੀਂ ਆਪਦੇ ਧਰਮ ਦੇ ਕੰਮ ਕਰਨੇ ਆ ਕਰੋ, ਪੁਲਿਸ ਖਿਲਾਫ ਨਹੀਂ ਬੋਲਣਾ। ਹੁਣ ਪਰਚਾ ਸਾਡੇ ਤੇ ਦਿੰਦਾ ਪਿਆ ਐਸ ਐਸ ਪੀ ਬਠਿੰਡਾ, ਪਰਚਾ ਸਾਡੇ ਤੇ ਦਿੰਦਾ ਪਿਆ ਸਾਡਾ ਡੀ ਐਸ ਪੀ ਜਾਂ ਸਾਡਾ ਐਸ ਐਚ ਓ, ਤੇ ਜਾ ਕੇ ਮੈਂ ਗੱਲ ਭਗਵੰਤ ਮਾਨ ਦੇ ਪੈ ਜਾ ਕਿ ਐਮ ਐਲ ਏ ਦੇ ਪੈ ਜਾ? ਇਹ ਕਹਿੰਦੇ ਵੀ ਤੁਸੀਂ ਪੁਲਿਸ ਖਿਲਾਫ ਨਾ ਬੋਲੋ, ਜੋ ਮਰਜ਼ੀ ਕਰ ਲਓ। ਤੇ ਮੈਂ ਕਹਿੰਦਾ ਵੀ ਜੇ ਸਮਾਜ ਨੂੰ ਸੁਧਾਰ ਸਕਦਾ ਮਨਿੰਦਰ ਜੀ ਕੋਈ, ਦੇਖੋ ਲੱਖ ਬੁਰਾਈਆਂ ਹੁੰਦੀਆਂ ਹਰੇਕ, ਕੋਈ ਦੁੱਧ ਦਾ ਧੋਤਾ ਨਹੀਂ, ਸਾਰੇ ਕਿਤੇ ਕਮੀਆਂ ਹੁੰਦੀਆਂ, ਪਰ ਜੇ ਇਸ ਸਮਾਜ ਨੂੰ ਕੋਈ ਸੁਧਾਰ ਸਕਦਾ ਤਾਂ ਪੁਲਿਸ ਸੁਧਾਰ ਸਕਦੀ ਹੈ। ਤੇ ਜੇ ਉਹਦੇ ਵਿੱਚ ਸੁਧਾਰ ਨਹੀਂ ਆ ਰਿਹਾ, ਨਿਗਾਰ ਨਹੀਂ ਆ ਰਿਹਾ, ਤਾਂ ਸਾਡੀ ਤਾਂ ਲੜਾਈ ਵੀ ਸਾਡੀ ਪੁਲਿਸ ਨਾਲ ਹੀ ਹੈ ਯਾਰ, ਸਾਡਾ ਮਿਹਣਾ ਵੀ ਸਾਡੀ ਪੁਲਿਸ ਨੂੰ ਆ। ਜਿਹੜੀ ਪੁਲਿਸ ਦੇ ਸਿਰ ਤੇ ਅਸੀਂ ਬੜਕਾ ਮਾਰਦੇ ਆਂ, ਜਿਹੜੀ ਪੁਲਿਸ ਦੇ ਸਿਰ ਤੇ ਅਸੀਂ ਸੇਫ ਮਹਿਸੂਸ ਕਰਦੇ ਆਂ, ਜੇ ਉਹ ਗਲਤ ਚੱਲੂ, ਸਾਡੀ ਲੜਾਈ ਵੀ ਯਾਰ ਪੁਲਿਸ ਨਾਲ ਹੀ ਹੈ। ਸਾਡੀ ਲੜਾਈ ਕਿਸੇ ਹੋਰ ਨਾਲ ਨਹੀਂ ਹੋਣੀ ਚਾਹੀਦੀ। ਲੋਕ ਇੱਥੇ ਗਲਤ ਨੇ ਵੀ ਪੁਲਿਸ ਖਿਲਾਫ ਨਾ ਬੋਲੋ। ਇਹ ਜਿਹੜਾ ਡਰ ਹੈ ਲੋਕਾਂ ਨੂੰ ਦਿਲ ਚੋਂ ਕੱਢਣ ਦੀ ਲੋੜ ਹੈ। ਤੇ ਅਫਸਰ, ਇੰਨੇ ਕੁ ਅਫਸਰਾਂ 'ਚ ਹੌਸਲਾ ਹੋਣਾ ਚਾਹੀਦਾ, ਅਫਸਰ ਮੂੰਹ ਤੇ ਬੈਠ ਕੇ ਫੇਸ ਉਸ ਚੀਜ਼ ਨੂੰ ਕਰਨ ਵੀ ਹਾਂ ਦੱਸੋ ਸਾਡੇ 'ਚ ਕਿੱਥੇ ਕਮੀਆਂ, ਤੇ ਜੇ ਕੋਈ ਗਲਤ ਬੋਲਦਾ ਪੁਲਿਸ ਦੇ ਖਿਲਾਫ, ਉਹਦੇ ਖਿਲਾਫ ਬਣਦੀ ਕਾਰਵਾਈ ਕਰਵਾਓ ਯਾਰ, ਤੁਹਾਡੇ ਕੋਲ ਰਾਹ ਨੇ।
ਧੰਨਵਾਦ ਜੀ।
ਧੰਨਵਾਦ ਜੀ।
ਤਾਂ ਗੱਲਬਾਤ ਕੀਤੀ ਪਾਠਕ ਸਾਹਿਬ ਦੇ ਨਾਲ, ਸਵਾਲ ਖੜੇ ਕੀਤੇ ਆ ਪੁਲਿਸ ਦੇ ਸਾਰੇ ਕੰਮਕਾਜ ਤੇ ਜਿਹੜੀ ਬਠਿੰਡਾ ਪੁਲਿਸ ਨੇ ਦਾਨ ਸਿੰਘ ਵਾਲੇ ਮਾਮਲੇ ਨੂੰ ਲੈ ਕੇ ਤੇ ਹੋਰ ਜਿਹੜੀਆਂ ਗੱਲਾਂ ਜੋ ਘਟਨਾਵਾਂ ਉਹਨਾਂ ਨੂੰ ਲੈ ਕੇ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।